ਸਾਬਿਤ ਕਰਨਗੇ ਕਿ ਅੱਜ ਜਿਹੜੇ ਇਹਨਾਂ ਦੇ ਪ੍ਰੋਡਕਟ ਹੈ ਔਰ ਜਿਹੜੀ ਇਹਨਾਂ ਦੀ ਆਫਰ ਹੈ, ਸਭ ਤੋਂ ਵੱਡੀ ਗੱਲ ਆਫਰ ਹੈ। ਆਫਰ ਕੀ ਹੈ? ਇਹ ਦਵਾਈ ਇਹਨਾਂ ਦੀ ਤੁਸੀਂ ਲੈ ਜਾਓ, ਜਦੋਂ ਤੁਹਾਨੂੰ ਰਿਜ਼ਲਟ ਮਿਲ ਜਾਵੇ 10 ਦਿਨ ਬਾਅਦ, ਉਦੋਂ ਪੈਸੇ ਦੇਣੇ। ਔਰ ਦੂਸਰੀ ਗੱਲ, ਜਿਹੜਾ ਇਹ ਪ੍ਰੋਡਕਟ ਹੋਣ ਵਾਲਾ, ਪਹਿਲੀ ਗੱਲ ਤਾਂ ਇਸ ਵੀਡੀਓ ਨੂੰ ਬਿਲਕੁਲ ਸਕਿਪ ਨਹੀਂ ਕਰਨਾ। ਨੌਜਵਾਨਾਂ ਦੇ ਲਈ ਖਾਸ ਗੱਲਬਾਤ ਹੈ ਇਹਦੇ ਵਿੱਚ, ਔਰ ਜਿਹੜੇ ਕਿ ਮਤਲਬ 40 ਸਾਲ ਤੋਂ ਪਲੱਸ ਜਿਹੜੇ ਬੰਦੇ ਨੇ, ਉਹਨਾਂ ਦੇ ਲਈ ਵੀਡੀਓ ਬੜੀ ਖਾਸ ਹੋਣ ਵਾਲੀ ਹੈ। ਇੱਕ ਮਿੰਟ ਵੀ ਸਕਿਪ ਕਰਨ ਦਾ ਤੁਸੀਂ ਯੂਜ਼ ਨਹੀਂ ਕਰਨਾ। ਅੱਛਾ ਆਨੰਦ ਜੀ, ਤੁਸੀਂ ਵੱਡੇ ਦਾਅਵੇ ਕਰ ਰਹੇ ਹੋ ਕਿ ਤੁਹਾਨੂੰ ਆਪਣੀ ਦਵਾਈ ਤੇ ਬੜਾ ਮਾਣ ਹੈ, ਕਹਿੰਦੇ ਵੀ ਅਸੀਂ ਤਾਂ ਪਹਿਲਾਂ ਦਵਾਈ ਲੈ ਜਾਓ, ਫਿਰ ਉਸ ਤੋਂ ਬਾਅਦ ਪੈਸੇ, ਕੋਈ ਤਾਂ 2 ਰੁਪਏ ਨਹੀਂ ਛੱਡਦਾ ਅੱਜ ਦੇ ਟਾਈਮ 'ਚ ਜੀ। ਇਹ ਕੀ ਤੁਸੀਂ ਆਫਰ ਕਰਦੇ? ਮਤਲਬ ਜਿਵੇਂ ਤੁਹਾਡੇ ਤੋਂ ਸਪੋਜ਼ ਕਰੋ ਬੰਦਾ ਲੈ ਗਿਆ ਤੇ ਮੁੜ ਕੇ ਪੈਸੇ ਦੇਣੇ ਨਹੀਂ ਆਏ, ਇਹ ਕਿੱਦਾਂ ਹੋ ਜਾਏਗਾ?
ਸਰ, ਅਗਲੇ ਦਾ ਜੀ ਨਹੀਂ ਲੱਗਣਾ, ਇੰਨੀ ਵਧੀਆ ਚੀਜ਼ ਆ, ਉਹ ਸਾਨੂੰ ਦਵਾਈ ਮੋੜ ਹੀ ਨਹੀਂ ਸਕਦਾ। ਉਹਦਾ ਦਿਲ ਨਹੀਂ ਕਰਨਾ ਕਿ ਮੈਂ ਦਵਾਈ ਮੋੜ ਕੇ ਜਾਵਾਂ। ਉਹ ਤਾਂ ਬਲਕਿ ਆਪਣੇ ਯਾਰਾਂ ਦੋਸਤਾਂ ਨੂੰ, ਹੋਰ ਲੋਕਾਂ ਨੂੰ ਵੀ ਦੱਸੂਗਾ। ਮੈਂ ਇਹ ਵਿਸ਼ਵਾਸ ਬੋਲਦਾ।
ਜੋ ਵੀ
ਜੀ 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 ਗ੍ਰਸਤ ਜੀਵਨ ਤੁਸੀਂ ਸਹੀ ਜੀ ਰਹੇ ਹੋ ਨੇ ਪ੍ਰੋਡਕਟ ਖਾਣ ਤੋਂ ਬਾਅਦ?
ਵੈਵਾਹਿਕ ਜੀਵਨ ਬਹੁਤ ਵਧੀਆ, ਅਲਟੀਮੇਟ ਪ੍ਰੋਡਕਟ ਹੈ ਜੀ।
ਜੀ।
ਮੈਂ ਤਾਂ ਬਹੁਤ ਖੁਸ਼ ਹਾਂ। ਤੇ ਉਹਨਾਂ ਨੇ ਜਿਹਨੇ ਵੀ ਇੱਕ ਵਾਰੀ ਇਸਤੇਮਾਲ ਕਰ ਲਿਆ, ਨੈਚੁਰਲੀ ਗੱਲ ਆ, ਉਹ ਮੈਨੂੰ ਵੀ ਕਹਿਣਗੇ ਕਿ ਬ੍ਰਦਰ ਯਾਰ ਵਧੀਆ ਕੀਤਾ ਤੂੰ ਸਾਨੂੰ ਦੱਸਤਾ।
ਆਨੰਦ ਜੀ, ਮਤਲਬ ਇਹਨੂੰ ਕੋਈ ਵੀ ਕਿੰਨੀ ਕੁ ਉਮਰ, ਕੋਈ ਉਮਰ ਲਿਹਾਜ਼?
ਹਾਂ, ਦੇਖੋ, ਵੈਸੇ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਪਰ ਇਹਦੀ ਤਾਕਤ ਇੰਨੀ ਆ ਕਿ ਇਹਨੂੰ ਕੁੰਵਾਰਾ ਮੁੰਡਾ ਨਾ ਖਾਵੇ।
ਇਹ ਗੱਲ ਹੈ ਵੀ ਔਰ ਕਲੇਸ਼ ਵੀ ਰਹਿੰਦੇ ਆ। ਅਗਰ ਫੀਮੇਲ ਆਪਣੇ ਪਾਰਟਨਰ ਨਾਲ ਇਹ ਗੱਲ ਕਰਦੀ ਹੈ ਤਾਂ ਕਈ ਵਾਰ ਨਾ ਬੰਦਾ ਜਿਹੜਾ ਚਿੜ ਜਾਂਦਾ ਹੈ ਕਿ ਕਿੱਦਾਂ ਹੋ ਗਿਆ, then ਬੜੀ ਪ੍ਰੋਬਲਮ ਆਉਂਦੀ ਹੈ, ਪਰਿਵਾਰਕ ਜੀਵਨ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ।
ਜੀ ਜੀ
ਇਦਾਂ ਦੇ ਕੁਝ ਮੈਸੇਜ ਜ਼ਰੂਰ ਦਿਓ ਕਿ ਤਾਂ ਕਿ ਸੋਲਡ ਆਊਟ ਹੋ ਸਕੇ।
ਦੇਖਣ ਨੂੰ ਮਰੀਜ਼ ਨੂੰ, ਮਰੀਜ਼ ਕਹਿ ਰਹੇ ਆ, ਇਹ ਮਰੀਜ਼ ਨਹੀਂ ਹੁੰਦਾ ਵੈਸੇ ਹੀ ਹਰ ਇਨਸਾਨ ਨੂੰ, ਠੀਕ ਹੈ ਨਾ, ਆਪਣੇ ਸਰੀਰ ਦੇ ਵਿੱਚ ਐਨਰਜੀ ਪਤਾ ਲੱਗਣ ਲੱਗ ਜਾਂਦੀ, ਕੋਈ ਥਕਾਵਟ ਨਹੀਂ, ਕੰਮ ਖੁਸ਼ ਹੋ ਕੇ ਬੰਦੇ ਨੇ ਕਰਨਾ, ਆਪਣੀ ਗ੍ਰਸਤ ਜੀਵਨ ਵਧੀਆ ਜੀਣਾ, ਸਾਰਾ ਕੁਝ ਸਾਹਮਣੇ ਆ ਜਾਂਦਾ 5, 7, 10 ਦਿਨਾਂ ਦੇ ਵਿੱਚ।
ਵੈਸੇ ਵੈਸੇ ਵੈਸੇ
ਜਿਹਨਾਂ ਨੂੰ ਲੱਗਦਾ ਕਿ ਅਸੀਂ ਜ਼ਿਆਦਾ ਇੰਜੋਏ ਕਰਨਾ ਚਾਹੁੰਦੇ ਹਾਂ ਜ਼ਿੰਦਗੀ ਨੂੰ, ਲੰਬੀ ਜ਼ਿੰਦਗੀ, ਜ਼ਿੰਦਗੀ ਨਾਲ ਵੀ ਸਿੱਧਾ ਸੰਬੰਧ ਹੈ ਇਹਦਾ, ਇਕੱਲੀ ਉਸ ਸਮੱਸਿਆ ਨਾਲ ਨਹੀਂ। ਜਿਹੜਾ ਬੰਦਾ ਵਧੀਆ ਖੁਰਾਕ ਖਾਊਗਾ, ਉਹ ਤੰਦਰੁਸਤ ਜੀਵਨ ਤੇ ਲੰਬਾ ਜੀਵਨ ਵੀ ਜੀਊਗਾ। ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ
ਪਰ ਤੁਸੀਂ ਅਸਲ ਦੇ ਵਿੱਚ ਦੇਖੋ ਲੋਕਾਂ ਦਾ ਭਲਾ ਚਾਹੁੰਦੇ ਹੋ। ਦੇਖੋ ਮੈਂ ਤੁਹਾਡੇ ਵਰਗਾ, ਮੈਂ ਤੁਹਾਡੇ ਮੂੰਹ ਤੇ ਕੋਈ ਤਾਰੀਫ ਨਹੀਂ ਕਰਦਾ ਪਿਆ, ਮੇਰੀ ਇੰਨਾ ਕੁ ਐਕਸਪੀਰੀਅੰਸ ਹੋ ਚੁੱਕਿਆ, ਪਰ ਕੋਈ ਮਤਲਬ ਟੈਸਟਮਨੀ ਐਦਾਂ ਨਹੀਂ, ਕੋਈ ਐਡਵਾਂਸ ਤੁਹਾਡਾ ਕੋਈ ਡੈਮੋ ਵਗੈਰਾ ਨਹੀਂ ਹੁੰਦਾ।
ਨਹੀਂ। ਮੈਂ ਦੇਖੋ, 3 ਸਾਲ ਦਾ ਮੇਰਾ ਐਕਸਪੀਰੀਅੰਸ ਹੋ ਗਿਆ, ਅੱਜ ਤੱਕ ਇੱਕ ਬੰਦੇ ਦੀ ਕੰਪਲੇਂਟ ਨਹੀਂ ਹੈ।
ਬੜਾ ਗੰਭੀਰ ਕੁਐਸਚਨ ਹੈ। ਕਈ ਵਾਰ ਨਾ ਇਹ ਚੀਜ਼ ਬੜੀ ਨਾਰਮਲ ਹੈ। ਦੇਖੋ ਇਹ ਗੱਲ ਆਪਾਂ ਖੁੱਲ੍ਹ ਕੇ ਦੱਸ ਵੀ ਸਕਦੇ, ਨਹੀਂ ਵੀ ਦੱਸ ਸਕਦੇ। ਜਿਵੇਂ ਮਤਲਬ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਘਰ ਦੇ ਫੋਨ ਕਰਦੇ ਆ, then ਉਹ ਕਿੱਦਾਂ ਮਤਲਬ ਕੋਆਰਡੀਨੇਟ ਕਰ ਸਕਦੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼, ਔਰ ਹਰ ਵਕਤ ਹਰ ਵਾਰ ਦੀ ਤਰ੍ਹਾਂ ਮੈਂ ਤੁਹਾਡੇ ਲਈ ਅੱਜ ਸਾਡੇ ਨਾਲ, ਵੈਸੇ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਵਾ ਦੇਣਾ, ਸਾਡੇ ਨਾਲ ਆਨੰਦ ਕੁਮਾਰ ਜੀ ਵੈਦ, ਨੇਚਰੋਪੈਥੀ ਐਕਸਪਰਟ ਸਾਡੇ ਨਾਲ ਮੌਜੂਦ ਨੇ। ਇਹਨਾਂ ਦੀ ਜਿਹੜੇ ਪ੍ਰੋਡਕਟ ਨੇ, ਇਹਨਾਂ ਦੀ ਜਿਹੜੀ ਦਵਾਈ ਨੇ, ਜਿਹੜੀ ਨੇਚਰ ਦੇ ਨਾਲ ਰਿਲੇਟਡ ਹੈ, ਨੇਚਰ ਤੋਂ ਹੀ ਬਣਦੀ ਹੈ, ਪੇੜ ਪੌਦਿਆਂ ਤੋਂ, ਜੜੀ ਬੂਟੀਆਂ ਤੋਂ ਬਣਦੀ ਹੈ। ਅੱਜ ਤੁਹਾਡੇ ਲਈ ਇੱਦਾਂ ਦੀ ਆਫਰ ਲੈ ਕੇ ਆਏ ਹਾਂ, ਨਾ ਕਿਸੇ ਕਿਸੇ ਨੇ ਦਿੱਤੀ ਹੋਊਗੀ, ਨਾ ਕੋਈ ਬੰਦਾ ਦੇ ਸਕਦਾ, ਕਿਉਂਕਿ ਇਸ ਆਫਰ ਨੂੰ ਦੇਣ ਦੇ ਲਈ ਜਿਗਰ ਚਾਹੀਦਾ, ਜੋ ਕਿ ਆਨੰਦ ਕੁਮਾਰ ਜੀ ਸਾਬਿਤ ਕਰਨਗੇ ਕਿ ਅੱਜ ਜਿਹੜੇ ਇਹਨਾਂ ਦੇ ਪ੍ਰੋਡਕਟ ਹੈ ਔਰ ਜਿਹੜੀ ਇਹਨਾਂ ਦੀ ਆਫਰ ਹੈ, ਸਭ ਤੋਂ ਵੱਡੀ ਗੱਲ ਆਫਰ ਹੈ। ਆਫਰ ਕੀ ਹੈ? ਇਹ ਦਵਾਈ ਇਹਨਾਂ ਦੀ ਤੁਸੀਂ ਲੈ ਜਾਓ, ਜਦੋਂ ਤੁਹਾਨੂੰ ਰਿਜ਼ਲਟ ਮਿਲ ਜਾਵੇ 10 ਦਿਨ ਬਾਅਦ, ਉਦੋਂ ਪੈਸੇ ਦੇਣੇ ਆ। ਇਹ ਇਹਨਾਂ ਦਾ ਦਾਅਵਾ ਹੈ। ਸਾਰੀ ਗੱਲਬਾਤ ਕਰਾਂਗੇ ਵੀ ਕਿਹੜਾ ਪ੍ਰੋਡਕਟ ਹੈ, ਐਦਾਂ ਦੀ ਕੀ ਮਤਲਬ ਇਹਨਾਂ ਦੀ ਜਿਹੜੀ ਆਫਰ ਹੈ, ਇਹਨਾਂ ਦੇ ਆਪਣੇ ਪ੍ਰੋਡਕਟ ਤੇ ਅੰਨਾ ਵਿਸ਼ਵਾਸ ਹੈ। ਔਰ ਦੂਸਰੀ ਗੱਲ, ਜਿਹੜਾ ਇਹ ਪ੍ਰੋਡਕਟ ਹੋਣ ਵਾਲਾ, ਪਹਿਲੀ ਗੱਲ ਤਾਂ ਇਸ ਵੀਡੀਓ ਨੂੰ ਬਿਲਕੁਲ ਸਕਿਪ ਨਹੀਂ ਕਰਨਾ। ਨੌਜਵਾਨਾਂ ਦੇ ਲਈ ਖਾਸ ਗੱਲਬਾਤ ਹੈ ਇਹਦੇ ਵਿੱਚ, ਔਰ ਜਿਹੜੇ ਕਿ ਮਤਲਬ 40 ਸਾਲ ਤੋਂ ਪਲੱਸ ਜਿਹੜੇ ਬੰਦੇ ਨੇ, ਉਹਨਾਂ ਦੇ ਲਈ ਵੀਡੀਓ ਬੜੀ ਖਾਸ ਹੋਣ ਵਾਲੀ ਹੈ। ਇੱਕ ਮਿੰਟ ਵੀ ਸਕਿਪ ਕਰਨ ਦਾ ਤੁਸੀਂ ਯੂਜ਼ ਨਹੀਂ ਕਰਨਾ। ਬਾਕੀ ਦੀ ਗੱਲਬਾਤ ਆਨੰਦ ਕੁਮਾਰ ਜੀ ਨਾਲ ਕਰਾਂਗੇ। ਆਨੰਦ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ ਤੇ ਆਡੀਅੰਸ ਦਾ ਵੀ।
ਅੱਛਾ ਆਨੰਦ ਜੀ, ਤੁਸੀਂ ਵੱਡੇ ਦਾਅਵੇ ਕਰ ਰਹੇ ਹੋ ਕਿ ਤੁਹਾਨੂੰ ਆਪਣੀ ਦਵਾਈ ਤੇ ਬੜਾ ਮਾਣ ਹੈ, ਕਹਿੰਦੇ ਵੀ ਅਸੀਂ ਤਾਂ ਪਹਿਲਾਂ ਦਵਾਈ ਲੈ ਜਾਓ, ਫਿਰ ਉਸ ਤੋਂ ਬਾਅਦ ਪੈਸੇ, ਕੋਈ ਤਾਂ 2 ਰੁਪਏ ਨਹੀਂ ਛੱਡਦਾ ਅੱਜ ਦੇ ਟਾਈਮ 'ਚ ਜੀ।
ਜੀ ਜੀ।
ਇਹ ਕੀ ਤੁਸੀਂ ਆਫਰ ਕੱਢਤੀ?
ਹਾਂਜੀ ਸਰ, ਇਹ ਆਫਰ ਨੌਜਵਾਨਾਂ ਲਈ ਖਾਸ ਆ।
ਹੂੰ
ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਨਾ ਦਿਮਾਗ ਦੇ ਵਿੱਚ ਵਹਿਮ ਰਹਿੰਦਾ, ਵਹਿਮ ਵੀ ਕੀ ਰਹਿੰਦਾ, ਸੱਚੇ ਨੇ, ਕਿਉਂਕਿ ਬਹੁਤ ਜਗ੍ਹਾ 'ਤੇ ਲੋਕਾਂ ਨਾਲ ਧੋਖੇ ਹੋ ਗਏ, ਕਿਸੇ ਨੇ ਗਰੰਟੀ ਦੇ ਕੇ ਦਵਾਈ ਦੇਤੀ, ਮਗਰੋਂ ਪੈਸੇ ਵਾਪਸ ਨਹੀਂ ਕਰਦੇ, ਜਾਂ ਜੋ ਵੀ ਦਾਅਵੇ ਨੇ ਫੋਕੇ ਖੋਖਲੇ ਨਿਕਲ ਜਾਂਦੇ ਆ।
ਹੂੰ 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 ਜੀ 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 ਬਿਲਕੁਲ ਬਿਲਕੁਲ।
ਤੇ ਸਾਨੂੰ ਸਾਡੇ ਪ੍ਰੋਡਕਟ 'ਤੇ ਮਾਣ ਆ, ਪਰ ਸਾਡੇ ਬਹੁਤ ਸਾਰੇ ਕਸਟਮਰ ਸਾਨੂੰ ਫੋਨ ਕਰਦੇ ਆ ਜੀ, ਜੇ ਤੁਸੀਂ ਪੈਸੇ ਵਾਪਸ ਨਾ ਮੋੜੇ। ਮੈਂ ਇਕੱਲੇ ਇਕੱਲੇ ਨੂੰ ਸਮਝਾ ਨਹੀਂ ਸਕਦਾ, ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ, ਕਿਉਂਕਿ ਬਹੁਤ ਸਾਰੀ ਜਨਤਾ ਪਰੇਸ਼ਾਨ ਆ।
ਹੂੰ ਹੂੰ
ਅਸੀਂ ਚਾਹੁੰਦੇ ਕਿ ਅਸੀਂ ਸਾਡਾ ਜਿਹੜਾ ਸਮਾਂ ਅਸੀਂ ਲੋਕਾਂ ਦੀ ਸੇਵਾ 'ਚ ਲਗਾ ਸਕੀਏ।
ਤੁਸੀਂ ਸਰ ਐਡੇ ਵੱਡੇ ਵੱਡੇ ਦਵਾਖਾਨਾ ਬਣਾਏ ਬੈਠੇ ਆ, ਤੁਸੀਂ ਤਾਂ ਜਮੀ ਉਹਨਾਂ ਦੇ ਤਾਲੇ ਲਵਾ ਦੇਣੇ ਆ।
ਨਹੀਂ, ਮੈਂ ਕਿਸੇ ਨੂੰ ਤਾਲਾ ਨਹੀਂ ਲਵਾ ਰਿਹਾ, ਮੇਰਾ ਕੋਈ ਇਹੋ ਜਿਹੀ ਮਨਸ਼ਾ ਨਹੀਂ।
ਆਫਰ ਹੀ ਤੁਸੀਂ ਇਦਾਂ ਦੀ ਕੱਢ ਦਿੱਤੀ, ਲੋਕ ਤਾਂ ਹੁਣ ਤੁਹਾਡੇ ਕੋਲ ਸਵੇਰੇ ਇੰਟਰਵਿਊ ਤੋਂ ਬਾਅਦ ਹੀ ਮੈਨੂੰ ਫੋਨ ਆਉਣੇ ਸ਼ੁਰੂ ਹੋ ਜਾਣੇ ਆ।
ਦੇਖੋ, ਮੇਰਾ ਜਿਹੜਾ ਸਾਈਕੋਲੋਜੀ ਹੈਗੀ ਆ, ਮੈਂ ਚਾਹੁੰਦਾ ਕਿ ਹਰ ਕਿਸੇ ਦਾ ਭਲਾ ਹੋ ਜਾਵੇ।
ਹੈਂ ਹਾਂ ਬਿਲਕੁਲ।
ਮੇਰਾ ਸਿਰਫ ਭਲਾ ਕਰਨ ਦੀ ਸੋਚ ਆ।
ਹੂੰ
ਮੈਂ ਚਾਹੁੰਦਾ ਕਿ ਜਿਹੜੇ ਲੋਕ ਪਰੇਸ਼ਾਨ ਨੇ, ਆਪਣਾ ਵਿਵਾਹਿਕ ਜੀਵਨ ਸਹੀ ਢੰਗ ਨਾਲ ਜੀ ਨਹੀਂ ਪਾ ਰਹੇ ਜਾਂ ਇੰਜੋਏ ਨਹੀਂ ਕਰ ਰਹੇ ਜਾਂ ਕੋਈ ਪੰਗਾ ਚੱਲ ਰਿਹਾ ਵਾ, ਤੁਹਾਨੂੰ ਪਤਾ ਕਿ ਸ਼ਬਦਾਂ ਦੀ ਸਮੱਸਿਆ ਸਾਰਿਆਂ ਨੂੰ ਪਤਾ ਕਿ ਮਰਦਾਂ ਦੀ ਗੱਲ ਹੋ ਰਹੀ ਹੈ ਤਾਂ ਕਿਸ ਮਸਲੇ 'ਤੇ ਗੱਲ ਹੋ ਰਹੀ ਆ।
ਹੂੰ ਨਹੀਂ, ਬੇਬਾਕ ਹੋ ਕੇ ਬੋਲੋ ਸਰ, ਅੱਜ ਕੱਲ੍ਹ ਤਾਂ ਕਾਮਨ ਹੈ ਇਹ ਚੀਜ਼ਾਂ।
ਨਹੀਂ, ਬੇਬਾਕੀ ਹੈ ਜੀ, ਸਾਰਿਆਂ ਨੂੰ ਪਤਾ ਅੱਜ ਕੱਲ੍ਹ ਵੀ ਗੱਲ ਕੀ ਹੋ ਰਹੀ ਆ, ਕੋਈ ਐਸੀ ਦਿੱਕਤ ਨਹੀਂ ਹੈਗੀ। ਮਰਦਾਂ ਦੀ ਸਮੱਸਿਆ ਇੰਨੀ ਜ਼ਿਆਦਾ ਗੰਭੀਰ ਹੋ ਚੁੱਕੀ ਹੈ, ਮੈਂ ਕਹਿੰਦਾ ਵੀ ਹਰ ਕੋਈ ਬਿਲਕੁਲ ਬੇਫਿਕਰ ਹੋ ਕੇ ਸਾਡਾ ਪ੍ਰੋਡਕਟ ਇਸਤੇਮਾਲ ਕਰਕੇ ਦੇਖ ਲਵੇ। ਇਸੇ ਕਰਕੇ ਅਸੀਂ ਇਹ ਸਕੀਮ ਹੀ ਲਾਤੀ, ਆਫਰ ਹੀ ਲਗਾਤੀ ਕਿ ਤੁਸੀਂ ਕੋਈ ਗੱਲ ਨਹੀਂ, ਬਿਲਕੁਲ ਬੇਫਿਕਰ ਹੋ ਕੇ ਸਾਡੇ ਕੋਲੇ ਆਓ, ਸਾਡੇ ਕੋਲੋਂ ਸਾਡਾ ਪ੍ਰੋਡਕਟ ਜਾਂ ਦਵਾਈ ਜਾਂ ਜੋ ਸਪਲੀਮੈਂਟ ਹੈਗਾ ਉਹ ਲੈ ਕੇ ਜਾਓ, ਹਫਤਾ 10 ਦਿਨ ਇਸਤੇਮਾਲ ਕਰੋ, ਤੁਹਾਨੂੰ ਰਿਜ਼ਲਟ ਮਿਲ ਜੂਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਪੈਸੇ ਦੇ ਜਾਓ। ਜੇ ਨਹੀਂ ਲੱਗਦਾ ਕਿ 10 ਦਿਨ 'ਚ ਵੀ ਤੁਹਾਨੂੰ ਕੋਈ ਫਰਕ ਨਹੀਂ ਹੈਗਾ, ਤਾਂ ਤੁਸੀਂ ਸਾਨੂੰ ਸਾਡੀ ਦਵਾਈ ਵਾਪਸ ਕਰ ਸਕਦੇ ਹੋ ਬੱਚੀ, ਬਿਨਾਂ ਕਿਸੇ ਕੱਟ ਕਟੌਤੀ ਜਾਂ ਕੋਈ ਵੀ ਖਰਚਾ ਨਹੀਂ ਹੈਗਾ ਤੁਹਾਡਾ।
ਹੂੰ ਸਰ ਫਿਰ ਮਤਲਬ ਜਿਵੇਂ ਤੁਹਾਡੇ ਤੋਂ ਸਪੋਜ਼ ਕਰੋ ਬੰਦਾ ਲੈ ਗਿਆ ਤੇ ਮੁੜ ਕੇ ਪੈਸੇ ਦੇਣੇ ਨਹੀਂ ਆਏ, ਇਹ ਕਿੱਦਾਂ ਹੋ ਜਾਏਗਾ ਫਿਰ?
ਸਰ, ਅਗਲੇ ਦਾ ਜੀ ਨਹੀਂ ਲੱਗਣਾ, ਇੰਨੀ ਵਧੀਆ ਚੀਜ਼ ਆ, ਉਹ ਸਾਨੂੰ ਦਵਾਈ ਮੋੜ ਹੀ ਨਹੀਂ ਸਕਦਾ। ਉਹਦਾ ਦਿਲ ਨਹੀਂ ਕਰਨਾ ਕਿ ਮੈਂ ਦਵਾਈ ਮੋੜ ਕੇ ਜਾਵਾਂ। ਉਹ ਤਾਂ ਬਲਕਿ ਆਪਣੇ ਯਾਰਾਂ ਦੋਸਤਾਂ ਨੂੰ, ਹੋਰ ਲੋਕਾਂ ਨੂੰ ਵੀ ਦੱਸੂਗਾ। ਮੈਂ ਇਹ ਵਿਸ਼ਵਾਸ ਬੋਲਦਾ, ਕਿਉਂਕਿ ਇਹਦੇ ਵਿੱਚ ਇੰਨੀਆਂ ਸ਼ਾਨਦਾਰ ਜੜੀ ਬੂਟੀਆਂ, ਇੰਨੀਆਂ ਸ਼ਾਨਦਾਰ ਭਸਮਾਂ ਪਾ ਕੇ ਅਸੀਂ ਭਸਮਾਂ ਦਾ ਸੁਮੇਲ ਕਰਕੇ ਇੰਨੀ ਵਧੀਆ ਚੀਜ਼ ਦੇ ਰਹੇ ਹਾਂ। ਮੈਨੂੰ ਘੱਟੋ ਘੱਟ 3 ਸਾਲ ਹੋ ਗਏ ਇਸ ਚੀਜ਼ 'ਤੇ ਕੰਮ ਕਰਦੇ ਨੂੰ, ਸੇਲ ਕਰਦੇ ਨੂੰ, 100% ਰਿਜ਼ਲਟ ਆਉਂਦਾ ਵਾ।
ਜੀ ਜੀ।
ਮੈਂ ਚਾਹੁੰਦਾ ਵੀ ਇਹ ਘਰ ਘਰ ਪਹੁੰਚੇ। ਲੋਕ ਘਰੇ ਬੈਠੇ ਜਕੀ ਜਾਂਦੇ ਆ, ਡਰੀ ਜਾਂਦੇ ਆ। ਮੈਂ ਤਾਂ ਸਿਰਫ ਇਹ ਆਫਰ ਡਰ ਲਈ ਖੋਲ੍ਹਣ ਲਈ ਲਾਈ ਆ ਵੀ ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਬੇਫਿਕਰ ਹੋ ਕੇ ਆ ਜਾਓ।
ਹੂੰ
ਲੋਕ ਨਾ ਮੈਨੂੰ ਫੋਨ ਕਰਕੇ ਬਾਰ-ਬਾਰ ਪੁੱਛਦੇ ਆ ਜੀ, ਗਰੰਟੀ ਕੀ ਹੈ ਜੀ, ਇਸ ਤਰ੍ਹਾਂ ਹੈ ਜੀ।
ਬਿਲਕੁਲ ਬਿਲਕੁਲ।
ਅਸੀਂ ਕਹਿੰਦੇ ਪੈਸੇ ਮੋੜ ਦਿਆਂਗੇ, ਫਿਰ ਵੀ ਉਹਨਾਂ ਦਾ ਦਿਲ ਨਹੀਂ ਖੜਦਾ, ਪੈਸੇ ਕੌਣ ਮੋੜਦਾ ਜੀ ਅੱਜ ਕੱਲ੍ਹ, ਹੈ ਨਾ।
ਹੂੰ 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 ਹੂੰ
ਆਪਾਂ ਉਹ ਸਮੱਸਿਆ ਦੀ ਜੜ ਹੀ ਵੱਢਤੀ।
ਸਰ, ਤੁਹਾਨੂੰ ਤਾਂ ਰੋਟੀ ਖਾਣ ਦੀ ਵੇਲ ਨਹੀਂ ਮਿਲਣੀ, ਆਫਰ ਇਦਾਂ ਦਾ ਦਿੱਤਾ।
ਸਰ, ਰੋਟੀ ਖਾ ਕੇ ਅਸੀਂ ਕਰਨਾ ਵੀ ਕੀ ਹੈ? ਅਸੀਂ ਤਾਂ ਸੇਵਾ ਕਰਨਾ ਚਾਹੁੰਦੇ ਹਾਂ। ਰੋਟੀ ਤਾਂ ਰਾਤ ਨੂੰ ਹਨੇਰੇ ਹੋਏ ਖਾ ਲਾਂਗੇ, ਵੀਡੀਓ ਵੀ ਰਾਤ ਨੂੰ ਹੀ ਬਣਾਉਣ ਲੱਗੇ, ਦਿਨੇ ਟਾਈਮ ਹੀ ਨਹੀਂ ਲੱਗਿਆ ਹੈਗਾ।
ਇਹ ਤਾਂ ਬਿਲਕੁਲ ਸਹੀ ਗੱਲ ਹੈ। ਅੱਜ ਤੁਹਾਡੇ ਗੈਸਟ ਵੀ ਆਏ ਹੋਏ ਆ, ਉਹ ਟੈਸਟਮਨੀ ਵੀ ਦੇਣਗੇ ਹਲੇ।
ਹਾਂਜੀ, ਜੀ।
ਮਤਲਬ ਉਹ ਤੁਹਾਡੇ ਤੋਂ ਕਿਵੇਂ, ਮਤਲਬ ਇੰਨੇ ਜ਼ਿਆਦਾ ਇਹਨਾਂ ਮੈਂ ਗੱਲਬਾਤ ਕੀਤੀ ਤਾਂ ਉਹ ਤੁਹਾਡੇ ਤੋਂ ਗੁਣੀ ਗਾਉਣੇ ਇੰਨੇ ਗਾਈ ਜਾਂਦੇ ਆ।
ਨਹੀਂ ਦੇਖੋ, ਉਹਨਾਂ ਦੀ ਪ੍ਰੋਬਲਮ ਸੀ। ਅਸੀਂ ਪਹਿਲਾਂ ਇੱਕ ਦੋ ਫਾਰਮੂਲੇ ਉਹਨਾਂ ਨੂੰ ਬੇਸਿਕ ਦਿੱਤੇ ਵੀ ਸੀਗੇ, ਪਰ ਜ਼ਿਆਦਾ ਸਮੱਸਿਆ ਹੋਣ ਕਰਕੇ ਗੱਲ ਨਹੀਂ ਬਣੀ। ਇਹ ਥੋੜ੍ਹਾ ਜਿਹਾ ਕੋਸਟਲੀ ਆ, ਭਸਮਾਂ ਵਗੈਰਾ ਪੈ ਜਾਂਦੀਆਂ ਨੇ, ਕੀਮਤੀ ਹੁੰਦੀਆਂ ਨੇ, ਤੇ ਅਸੀਂ ਐਟ the and ਉਹਨਾਂ ਨੂੰ ਇਹ ਪ੍ਰੋਡਕਟ ਦੇਤਾ। ਉਹ ਕਹਿੰਦਾ ਯਾਰ ਮੈਨੂੰ ਠੀਕ ਕਰ ਦੇ, ਕਿਉਂਕਿ ਜਦੋਂ ਕਿਸੇ ਦੇ ਘਰ 'ਤੇ ਵਿਪਤਾ ਆ ਪਵੇ ਨਾ, ਫਿਰ ਪੈਸਿਆਂ ਦੀ ਕੋਈ ਉਹ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਵਿਵਾਹਿਕ ਜੀਵਨ ਮਤਲਬ ਡਿਸਟਰੋਇਡ ਹੋ ਜਾਂਦਾ ਬੰਦੇ ਦਾ।
ਜੀ, ਤੇ ਅਸੀਂ ਵੀ ਨਹੀਂ ਚਾਹੁੰਦੇ ਵੀ ਹਰੇਕ ਨੂੰ ਕੋਈ ਮਹਿੰਗੀ ਚੀਜ਼ ਦਿੱਤੀ ਜਾਵੇ, ਪਰ ਇਹ ਚੀਜ਼ ਹੀ ਇੰਨੀ ਵਧੀਆ, ਮਹਿੰਗੀ ਵੀ ਨਹੀਂ, ਕਿਉਂਕਿ ਲੰਬਾ ਚੱਲ ਜਾਂਦੀ ਆ। ਤੇ ਸਿਰਫ ਸਾਡੇ ਦਿਮਾਗ ਦੇ ਵਿੱਚ ਕੀੜੇ ਨੇ ਇਸ ਤਰ੍ਹਾਂ ਦੇ ਵੀ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਨੇ। ਇਹ ਸਾਰੇ ਕੀੜਿਆਂ ਦੇ ਉੱਤੇ ਸਪਰੇਅ ਕਰਨ ਵਾਲਾ ਕੰਮ ਆ, ਠੀਕ ਹੈ ਨਾ?
ਇਹ ਤਾਂ ਤੁਸੀਂ ਸਪਰੇਅ ਹੋਰਾਂ ਤੇ ਵੀ ਕਰ ਦੋਗੇ ਜੀ ਹਲੇ ਤਾਂ।
ਇੱਕ ਉਹ ਦੇਖੋ ਜੀ, ਉਹ ਕੁਦਰਤ ਜਾਣਦੀ ਆ, ਪਰ ਅਸੀਂ ਆਪਣੇ ਨਾਲ ਜਿਹੜੇ ਸਾਡੀ ਆਡੀਅੰਸ ਜਿਹੜੀ ਸਾਡੇ ਨਾਲ ਜੁੜਦੀ ਆ, ਅਸੀਂ ਉਹਦੇ ਵੈਲਫੇਅਰ ਲਈ ਜੋ ਮੇਰੇ ਤੋਂ ਹੋਊਗਾ, ਜੋ ਉਹਨਾਂ ਨੂੰ ਸੰਤੁਸ਼ਟ ਕਰਨ ਲਈ ਜੋ ਮੇਰੇ ਤੋਂ ਹੋਊਗਾ, ਮੈਂ ਉਹ ਸਭ ਕੁਝ ਕਰੂੰਗਾ।
ਹੂੰ ਹੂੰ ਅੱਛਾ, ਤੁਸੀਂ ਆਨੰਦ ਜੀ ਮਾੜਾ ਜਿਹਾ ਦੱਸੋ, ਤੁਸੀਂ ਬਹੁਤ ਸਾਰੀਆਂ ਜੜੀ ਬੂਟੀਆਂ ਰੱਖ ਰੱਖੀਆਂ ਇਕੱਠੀਆਂ ਕਰਕੇ, ਇਹ ਜੜੀ ਬੂਟੀਆਂ ਹੈ ਕਿਹੜੀ ਕਿਹੜੀ ਤੇ ਕਿੰਨੀ ਕਿੰਨੀ ਕੋਸਟ ਰੱਖਦੀਆਂ ਤੇ ਕਿਹੜੇ ਕਿਹੜੇ ਕੰਮ ਆਉਂਦੀਆਂ, ਮਾੜਾ ਦੱਸੋ ਜੀ।
ਜੀ। ਦੇਖੋ, ਤੁਸੀਂ ਸਵਾਲ ਪੇਚੀਦਾ ਪੁੱਛ ਲਿਆ, ਕੋਸਟ ਪੁੱਛ ਲਈ। ਮੈਂ ਕੋਸਟ ਵੀ ਦੱਸ ਦਿੰਦਾ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਖੁੱਲ੍ਹੀ ਕਿਤਾਬ ਹੀ ਆ, ਬੰਦਾ ਕੋਈ ਘਰੇ ਬਣਾਉਣਾ ਚਾਹਵੇ ਘਰੇ ਬਣਾ ਸਕਦਾ, ਕੋਈ ਚੱਕਰ ਨਹੀਂ ਹੈ।
ਬਿਲਕੁਲ ਜੀ ਜੀ ਜੀ,
ਚਲੋ ਆਪਾਂ ਦੱਸੀਏ, ਇਹ ਬੇਸਿਕ ਜੜੀ ਬੂਟੀਆਂ ਨੇ, ਇਸ ਤੋਂ ਬਿਨਾਂ ਹੋਰ ਵੀ ਪੈਂਦੀਆਂ ਨੇ, ਪਰ ਇਹਦੇ ਨਾਲ ਬੰਦਾ ਘਰੇ ਕੰਮ ਚਲਾ ਸਕਦਾ। ਜੇ ਕਿਸੇ ਨੇ ਘਰੇ ਬਣਾਉਣਾ ਤਾਂ ਆਡੀਅੰਸ ਨੂੰ ਵੀ ਅਪੀਲ ਹੈ ਵੀ ਧਿਆਨ ਨਾਲ ਸਮਝ ਲਿਓ ਜੀ ਕੀ ਕੁਛ ਤੇ ਕਿੰਨਾ ਕੁਛ ਪਾਉਣਾ।
ਚਲਾ ਸਕਦਾ।
ਬਿਲਕੁਲ ਸਿੰਪਲ ਹੀ ਰੱਖਾਂਗੇ ਆਪਾਂ ਵੀਡੀਓ ਤਾਂ ਕਿ ਟਾਈਮ ਨਾ ਖਰਾਬ ਹੋਵੇ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਸਭ ਤੋਂ ਮੇਨ ਜੜੀ ਬੂਟੀ ਹੁੰਦੀ ਜੀ ਆਹ ਵਾਲੀ,
ਹੂੰ
ਅਸ਼ਵਗੰਧਾ ਇਹਦਾ ਨਾਮ ਆ, ਹਰ ਕਿਸੇ ਨੂੰ ਪਤਾ।
ਹੂੰ
ਸਿਰਫ 20 ਤੋਂ 25 ਗ੍ਰਾਮ ਪਾਉਣੀ ਆ ਔਰ ਬਹੁਤ ਸਸਤੀ ਆ ਇਹ, ਮੇਰੇ ਖਿਆਲ 20-25 ਗ੍ਰਾਮ 25-30 ਰੁਪਏ ਦੀ ਵੀ ਮਿਲ ਜਾਣੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਆ ਗਈ ਜੀ ਗੱਲ ਸਫੇਦ ਮੂਸਲੀ।
ਅੱਛਾ, ਇਹ ਹੁੰਦੀ ਸਫੇਦ ਮੁਸਲੀ।
ਇਹ ਸਫੇਦ ਮੂਸਲੀ ਹੈ ਜੀ, ਇਹ ਵੀ ਮਤਲਬ 25 ਗ੍ਰਾਮ ਹੀ ਪਾ ਲਓ, 25 ਗ੍ਰਾਮ, ਇਹ ਵੀ 25-30 ਰੁਪਏ ਦੀ ਹੋਈ ਆ।
ਹੂੰ ਹੂੰ ਹੂੰ
ਮਤਲਬ ਟੋਟਲ ਦੋ ਚੀਜ਼ਾਂ ਦੇ 50 ਰੁਪਏ ਖਰਚ ਆ ਗਏ।
ਹੂੰ ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਆਹ ਵਾਲੀ ਹੈ ਜੀ, ਸਾਲਮ ਮਿਸ਼ਰੀ ਇਹਦਾ ਨਾਮ ਹੈ ਜੀ।
ਹੂੰ
ਸਾਲਮ ਮਿਸ਼ਰੀ ਬਹੁਤ ਵਧੀਆ ਸੋਰਸ ਆ ਕੈਲਸ਼ੀਅਮ ਦਾ, ਮਿਨਰਲਸ ਦਾ, ਵਿਟਾਮਿਨਸ ਦਾ।
ਅੱਛਾ।
ਠੀਕ ਹੈ। ਇਹ 200 ਰੁਪਏ ਦੇ ਆਸ-ਪਾਸ ਪਿਓਰ ਵਧੀਆ ਜਿਹੜੀ ਹੈ, 200 ਰੁਪਏ 10 ਗ੍ਰਾਮ ਦਾ ਰੇਟ ਆ। 25 ਗ੍ਰਾਮ ਪਾਉਂਗੇ ਤਾਂ 500 ਰੁਪਏ ਦੀ ਇਹ ਹੋਗੀ। ਠੀਕ ਹੈ ਜੀ।
ਹੂੰ ਹੂੰ ਹੂੰ
ਟੋਟਲ 550 ਹੋ ਗਏ, ਗਿਣੀ ਚੱਲਿਓ ਜੀ। ਠੀਕ ਹੈ ਜੀ, ਲਿਖ ਲਓ, ਲਿਖ ਲਓ, ਲਿਖ ਲਓ।
ਲਿਖ ਲਓ ਜੀ ਕਾਪੀ ਪੈਨ ਤੇ।
ਇਹ ਸ਼ਤਾਵਰੀ ਹੈ ਜੀ, ਲਗਭਗ 20 ਕੁ ਰੁਪਏ ਦੀ ਤੋਲਾ ਵਾ, 2.5 ਤੋਲੇ ਪਾਉਣੀ ਆ, 50 ਕੁ ਰੁਪਏ ਦੀ ਇਹ ਹੋ ਗਈ।
ਹੂੰ ਹੂੰ
550 ਤੇ 50, 600 ਰੁਪਏ।
600 ਰੁਪਏ।
ਵਿਦਾਰੀ ਕੰਦ 100 ਕੁ ਰੁਪਏ ਦੀ ਇਹ ਪਾ ਲਓ, 700 ਰੁਪਏ।
ਇਹ ਤਾਂ ਸੌਣ ਪਾਪੜੀ ਲੱਗਦੀ ਇਹਦੇ ਵਿੱਚ।
ਲੱਗਦੀ ਸੋਨ ਪਾਪੜੀ ਆ ਜੀ, ਪਰ ਇਹ ਜਾੜਾ, ਵਿਦਾਰੀ ਕੰਦ ਨਾਮ ਦਾ ਪੌਦਾ ਜਾੜਾ।
ਹੂੰ ਹੂੰ ਹੂੰ
ਠੀਕ ਹੈ ਜੀ। ਆਹ ਕੌਂਚ ਬੀਜ ਨੇ ਜੀ,
ਕਿਹੜੇ ਵੀ ਤੁਸੀਂ?
ਕੌਂਚ ਦੇ ਬੀਜ ਬਹੁਤ ਪਪੂਲਰ Medicine ਆ ayurveda ਦੀ।
ਅੱਛਾ। ਹੂੰ
25 ਤੋਂ 50 ਰੁਪਏ ਦੇ ਇਹ ਪਾ ਲਓ, 25 ਗ੍ਰਾਮ 50 ਰੁਪਏ ਦੇ ਮਿਲ ਜਾਣੇ ਆ।
ਇਹ ਕਾਹਦੇ ਵਾਸਤੇ ਬੇਸਿਕਲੀ, ਕਿਹੜੀ ਚੀਜ਼ਾਂ ਵਾਸਤੇ?
ਸਾਰੀਆਂ ਚੀਜ਼ਾਂ ਜੀ ਸਾਡੇ ਮਸਲ ਦੀ ਸਟਰੈਂਥ ਲਈ ਨੇ, ਮਸਲ ਦੀ ਸਟਰੈਂਥ ਲਈ, ਬ੍ਰੇਨ ਦੀ ਜਿਹੜੀ ਸਾਡੀ ਸ਼ਕਤੀ ਆ ਉਹਨੂੰ ਵਧਾਉਂਦੀਆਂ ਨੇ, ਕੁਝ ਹਾਰਟ ਨਾਲ ਜੁੜੇ ਹੋਏ ਨੇ।
ਹੂੰ
ਮਤਲਬ ਸਾਡੀ ਬਾਡੀ ਦੀ ਓਵਰਆਲ ਐਨਰਜੀ 'ਤੇ ਕੰਮ ਹੁੰਦਾ, ਤਾਂ ਹੀ ਉਹ ਸਾਡਾ ਪੂਰਾ ਸਰੀਰ ਵਰਕਆਊਟ ਕਰਦਾ। ਠੀਕ ਹੈ ਨਾ?
ਬਿਲਕੁਲ ਬਿਲਕੁਲ ਜੀ।
ਤੇ ਇਹ 6 ਕਾਮਨ ਜੜੀ ਬੂਟੇ ਨੇ, ਇਸ ਤੋਂ ਇਲਾਵਾ ਦੋ ਹੋਰ ਨੇ ਜੀ।
ਇਹ 700 ਰੁਪਏ ਦੀ ਹੋ ਗਿਆ। 25 ਗ੍ਰਾਮ ਹੀ ਅਕਰਕਰਾ ਪਾ ਲਓ, 25 ਗ੍ਰਾਮ ਹੀ ਸਾਲਮ ਪੰਜਾ ਪਾ ਲਓ, 1000 ਰੁਪਏ ਦੇ ਉਹ ਹੋ ਜਾਣੇ ਆ। ਮਤਲਬ 1700-1800 ਰੁਪਏ ਦੀ ਇਹ ਦਵਾਈ ਹੋਊਗੀ ਕੱਲੀ। ਇਹਦੇ ਨਾਲ ਵੀ ਕੰਮ ਚੱਲ ਸਕਦਾ। ਇਹਨੂੰ ਪੀਸ ਕੇ ਰਗੜ ਕੇ ਰੱਖ ਲਓ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਖਾਈ ਚੱਲੋ, ਕੰਮ ਇਹਦੇ ਨਾਲ ਚੱਲ ਸਕਦਾ, ਬੇਸਿਕ ਸਮੱਸਿਆ ਸਮਾਧਾਨ ਹੋ ਸਕਦਾ। ਜਿਹਨਾਂ ਨੂੰ ਲੱਗਦਾ ਕਿ ਅਸੀਂ ਜ਼ਿਆਦਾ ਇੰਜੋਏ ਕਰਨਾ ਚਾਹੁੰਦੇ ਹਾਂ ਜ਼ਿੰਦਗੀ ਨੂੰ, ਲੰਬੀ ਜ਼ਿੰਦਗੀ, ਜ਼ਿੰਦਗੀ ਨਾਲ ਵੀ ਸਿੱਧਾ ਸੰਬੰਧ ਹੈ ਇਹਦਾ, ਕੱਲੀ ਉਸ ਸਮੱਸਿਆ ਨਾਲ ਨਹੀਂ। ਜਿਹੜਾ ਬੰਦਾ ਵਧੀਆ ਖੁਰਾਕ ਖਾਊਗਾ, ਉਹ ਤੰਦਰੁਸਤ ਜੀਵਨ ਤੇ ਲੰਬਾ ਜੀਵਨ ਵੀ ਜੀਊਗਾ।
ਨਹੀਂ ਸਰ, ਵਧੀਆ ਖੁਰਾਕ ਤਾਂ ਅੱਜ ਕੱਲ੍ਹ ਮਿਲਦੀ ਨਹੀਂ ਹੈ। ਇਹ ਮਤਲਬ ਇਹ ਤਾਂ ਤੁਸੀਂ ਦੱਸ ਰਹੇ ਹੋ ਨਾ, ਇਹ ਤਾਂ ਬਿਲਕੁਲ ਤੁਹਾਡੀ ਗੱਲ ਹੈ।
ਆਹੀ ਹੈ ਜੀ ਵਧੀਆ ਖੁਰਾਕ।
ਕੁਝ ਲੋਕ ਅੱਜ ਕੱਲ੍ਹ ਜਿਹੜਾ ਲਾਈਫ ਸਟਾਈਲ ਕਿਹੜਾ, ਸਵੇਰੇ ਮੀਆਂ ਬੀਬੀ ਦੋਨੇ ਜੌਬ ਤੇ ਗਏ, ਸ਼ਾਮੀ ਆਏ 7:30 ਵਜੇ, 8 ਵਜੇ, ਜੋਮੈਟੋ ਤੋਂ ਖਾਣਾ ਆਰਡਰ ਕੀਤਾ, ਸੋ ਗਏ। ਨਾ ਇੱਕ ਦੂਜੇ ਨੂੰ ਪਰਸਨਲ ਟਾਈਮ ਦੇ ਪਾਉਂਦੇ ਹੈ। ਅਗਰ ਟਾਈਮ ਦੇ ਵੀ ਪਾਉਂਦੇ ਆ, ਉਹਦੇ ਵਿੱਚ ਫੋਨ ਆ ਜਾਂਦਾ ਹੈ ਜਾਂ ਕੁਝ ਵੀ ਹੋਰ ਗੱਲਾਂ ਹੈ ਨਾ। ਮਤਲਬ ਗਰਮੀ ਪੈ ਰਹੀ ਹੈ, ਹੁਣ ਕਈਆਂ ਦੇ ਘਰੇ ਤਾਂ ਏਸੀ ਵੀ ਨਹੀਂ ਹੋ ਪਾਉਂਦੇ ਵਿਚਾਰਿਆਂ ਦੇ ਘਰੇ। ਹੁਣ ਗਰਮੀ ਦਾ ਵੀ ਬੜਾ ਪ੍ਰਭਾਵ ਹੈ ਇਸ ਚੀਜ਼ ਤੇ, ਹੈ ਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਮਤਲਬ ਨੌਜਵਾਨ ਜਿਹੜੇ, ਪਰ ਸਰ ਇਹ ਚੀਜ਼ਾਂ ਦਾ ਕੋਈ ਇੱਕ ਐਦਾ ਸੋਲਿਡ ਸੋਲੂਸ਼ਨ ਦੱਸੋ ਵੀ ਜਿਹੜਾ ਇਨਸਟੈਂਟ ਹੋਵੇ, ਫਾਸਟ ਅਸਰ ਵਾਲਾ।
ਦੇਖੋ, ਫਾਸਟ ਅਸਰ ਦਾ ਆਹ ਜਿਹੜੀ ਜੜੀ ਬੂਟੀਆਂ ਨੇ ਕਾਮਨ ਹੋ ਗਈਆਂ। ਉਸ ਤੋਂ ਬਾਅਦ ਆ ਗਈ ਜੀ ਗੱਲ ਭਸਮਾਂ ਦੀ। ਮੈਂ ਤੁਹਾਨੂੰ ਸਿਰਫ ਦੋ ਦਿਖਾਉਣਾ ਜੀ, ਬਾਕੀ ਨੂੰ ਰਹਿਣ ਦਿਓ ਕਿਉਂਕਿ ਲੰਬੀ ਹੋ ਜਾਣੀ ਵੀਡੀਓ। ਆਹ ਫੋਕਸ ਜੇ ਕਰਵਾ ਦੋ ਤਾਂ 13,300 ਰੁਪਏ ਦੀ 1 ਗ੍ਰਾਮ ਹੈ ਜੀ ਸੋਨੇ ਦੀ ਭਸਮ।
ਓ ਹੋ ਹੋ ਹੋ!
1 ਗ੍ਰਾਮ ਹੈ ਜੀ।
ਇੰਨੀ ਮਹਿੰਗੀ?
ਇੰਨੀ ਮਹਿੰਗੀ ਹੈ ਜੀ ਇਹ।
ਇੰਨੀ ਮਹਿੰਗੀ ਸਰ?
ਹਾਂਜੀ। ਆਹ ਮੋਤੀ ਭਸਮ ਆ, ਇਹ ਕੁਛ ਠੀਕ ਰੇਟ ਦੀ ਹੁੰਦੀ ਹੈ, ਮੇਰੇ ਖਿਆਲ 650 ਰੁਪਏ ਦੀ ਹੈ 1 ਗ੍ਰਾਮ ਇਹ।
ਇਹ ਕਿੰਨੇ ਗ੍ਰਾਮ ਦੀ ਡੱਬੀ ਹੈ ਇਹ?
1 ਗ੍ਰਾਮ ਦੀ ਜੀ, ਇਹਦੇ ਵਿੱਚ ਮਾੜੀ ਜੀ ਹੁੰਦੀ ਹੈ 1 ਗ੍ਰਾਮ।
ਹਾਂ।
ਇਹ ਇੰਨੀ ਬਹੁਤ ਮਹਿੰਗੀ ਹੈ, ਜ਼ਿਆਦਾ ਲਿੱਤੀ ਨਹੀਂ ਜਾਂਦੀ। ਇਹ ਜਿਹੀਆਂ ਜੜੀ ਬੂਟੀਆਂ ਵਿੱਚ ਮਿਕਸ ਕਰਕੇ ਅਸੀਂ ਆਡੀਅੰਸ ਦੇ ਭਲੇ ਲਈ Medicine ਤਿਆਰ ਕਰਤੀ।
ਅੱਛਾ। ਹੂੰ
ਆਪਾਂ ਦੇਖੋ, ਆਹ ਬਣਾਈ ਸੀ 1700 ਰੁਪਏ ਦੀ, ਲਗਭਗ ਮਹੀਨਾ ਚੱਲੂਗੀ ਜੀ।
ਹੂੰ ਹੂੰ ਹੂੰ
ਤੇ ਆਹ ਸਾਡੀ ਅਰਬੀ ਘੋੜਾ ਨਾਮ ਦਾ ਇੱਕ ਛੋਟਾ ਜਿਹਾ ਪ੍ਰੋਡਕਟ ਆ, ਛੋਟੀ ਜਿਹੀ ਡੱਬੀ ਆ, ਪਰ ਇਹ ਪੀਪੇ ਦਾ, ਦੇਸੀ ਸ਼ਬਦਾਂ 'ਚ ਵਰਤਦੇ ਆ, ਇੱਕ ਪੀਪਾ ਭਰਿਆ ਹੋਇਆ ਪੰਜੀਰੀ ਦਾ, ਉਹਦੀ ਤਰ੍ਹਾਂ ਕੰਮ ਕਰੂਗਾ, ਕਿਉਂਕਿ ਇਹ ਐਕਸਟ੍ਰੈਕਟ ਬੇਸ ਆ।
ਹੂੰ। ਓਹੋ, ਅੱਛਾ,
ਆਹੀ ਜੜੀ ਬੂਟਿਆਂ ਦੇ ਵਿੱਚ ਜਿਹੜੇ ਐਕਸਟ੍ਰੈਕਟ ਨੇ ਉਹ ਕੱਢੇ ਗਏ ਨੇ ਪੂਰੀਆਂ ਜੜੀ ਬੂਟੀਆਂ।
ਯਾਨੀ ਕਿ ਪਹਿਲੇ ਤੋੜ ਵਾਲੀ ਹੈ ਚੀਜ਼।
ਹਾਂਜੀ, ਪਹਿਲੇ ਤੋੜ ਵਾਲੀ ਕਹਿ ਸਕਦੇ ਹੋ ਤੁਸੀਂ, ਉਹ ਚੀਜ਼ ਆ ਪਹਿਲੇ ਤੋੜ ਦੀ ਦਾਰੂ।
ਹਾਂ ਹਾਂ,
ਠੀਕ ਹੈ ਜੀ। ਖਾਂਦਿਆਂ ਸਾਰ ਤੁਹਾਡੇ ਸਰੀਰ ਦੇ ਵਿੱਚ ਅਸਰ ਕਰਨਾ ਸ਼ੁਰੂ ਕਰ ਦਿੰਦੀ ਆ। 5-7 ਦਿਨਾਂ ਦੇ ਵਿੱਚ ਵਿਜ਼ੀਬਲ ਰਿਜ਼ਲਟ ਮਿਲਦੇ ਆ ਦੇਖਣ ਨੂੰ ਮਰੀਜ਼ ਨੂੰ, ਮਰੀਜ਼ ਕਹਿ ਰਹੇ ਆ, ਇਹ ਮਰੀਜ਼ ਨਹੀਂ ਹੁੰਦਾ, ਵੈਸੇ ਹੀ ਹਰ ਇਨਸਾਨ ਨੂੰ।
ਵੈਸੇ ਵੈਸੇ ਵੈਸੇ।
ਠੀਕ ਹੈ ਨਾ, ਆਪਣੇ ਸਰੀਰ ਦੇ ਵਿੱਚ ਐਨਰਜੀ ਪਤਾ ਲੱਗਣ ਲੱਗ ਜਾਂਦੀ, ਕੋਈ ਥਕਾਵਟ ਨਹੀਂ, ਕੰਮ ਖੁਸ਼ ਹੋ ਕੇ ਬੰਦੇ ਨੇ ਕਰਨਾ, ਆਪਣੀ ਗ੍ਰਸਤ ਜੀਵਨ ਵਧੀਆ ਜੀਣਾ, ਸਾਰਾ ਕੁਝ ਸਾਹਮਣੇ ਆ ਜਾਂਦਾ। 5-7 10 ਦਿਨਾਂ ਦੇ ਵਿੱਚ ਹੀ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ। ਬਿਲਕੁਲ।
ਠੀਕ ਹੈ ਨਾ, ਉੱਥੇ ਤੱਕ ਦਾ ਅਸੀਂ ਅਗਲੇ ਨੂੰ ਕਹਿੰਦੇ ਵੀ ਤੁਸੀਂ ਸਾਡੇ ਕੋਲ ਪ੍ਰੋਡਕਟ ਲੈ ਜਾਓ, ਕੋਈ ਪੈਸਾ ਦੇਣ ਦੀ ਲੋੜ ਨਹੀਂ, ਬਿਨਾਂ ਕੋਈ ਪੈਸਾ ਦਿੱਤੇ ਲੈ ਕੇ ਜਾਓ।
ਹੂੰ।
10 ਦਿਨਾਂ ਦੇ ਵਿੱਚ ਸਾਡੇ ਕੰਨਿਓ ਤੁਹਾਨੂੰ ਕਾਲ ਆਊਗੀ, ਤੁਹਾਨੂੰ ਰਿਜ਼ਲਟ ਪੁੱਛਿਆ ਜਾਊਗਾ। ਜੇ ਤਾਂ ਤੁਸੀਂ ਕਹਿੰਦੇ ਜੀ ਬਹੁਤ ਓਕੇ ਆ, ਅਸੀਂ ਪੇਮੈਂਟ ਲੈ ਲਾਂਗੇ। ਜੇ ਤੁਸੀਂ ਕਹਿੰਦੇ ਵੀ ਨਹੀਂ ਜੀ ਸਾਨੂੰ ਫਿੱਟ ਨਹੀਂ ਹੈਗਾ, ਤੁਸੀਂ ਸਾਨੂੰ ਸਾਡਾ ਪ੍ਰੋਡਕਟ ਵਾਪਸ ਕਰ ਦਿਓ, ਨਾ ਕੋਈ ਕੱਟ ਨਹੀਂ, ਕੋਈ ਗੱਲ ਨਹੀਂ, ਤਾਂ ਕੀ ਹੋ ਗਿਆ।
ਉਹਦਾ ਕੋਈ ਪੈਸਾ ਨਹੀਂ ਔਰ ਯੂਜ਼ ਜਿਹੜੀ ਕੀਤੀ ਹੋਊਗੀ ਬੰਦੇ ਨੇ।
ਕੋਈ ਇਹਦਾ ਦੇਖੋ ਰਿਸਕ ਜ਼ਿੰਦਗੀ ਦੇ ਨਾਲ ਚੱਲਦੇ ਆ, ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ
ਹਾਂ, ਪਰ ਤੁਸੀਂ ਅਸਲ ਦੇ ਵਿੱਚ ਦੇਖੋ ਲੋਕਾਂ ਦਾ ਭਲਾ ਚਾਹੁੰਦੇ ਹੋ। ਦੇਖੋ ਮੈਂ ਤੁਹਾਡੇ ਵਰਗਾ, ਮੈਂ ਤੁਹਾਡੇ ਮੂੰਹ ਤੇ ਕੋਈ ਤਾਰੀਫ ਨਹੀਂ ਕਰਦਾ ਪਿਆ, ਮੇਰੀ ਇੰਨਾ ਕੁ ਐਕਸਪੀਰੀਅੰਸ ਹੋ ਚੁੱਕਿਆ, ਪਰ ਕੋਈ ਮਤਲਬ ਟੈਸਟਮਨੀ ਐਦਾਂ ਨਹੀਂ, ਕੋਈ ਐਡਵਾਂਸ ਤੁਹਾਡਾ ਕੋਈ ਡੈਮੋ ਵਗੈਰਾ ਨਹੀਂ ਦਿੰਦਾ।
ਜੀ ਨਹੀਂ, ਮੈਂ ਦੇਖੋ 3 ਸਾਲ ਦਾ ਮੇਰਾ ਐਕਸਪੀਰੀਅੰਸ ਹੋ ਗਿਆ, ਅੱਜ ਤੱਕ ਇੱਕ ਬੰਦੇ ਦੀ ਕੰਪਲੇਂਟ ਨਹੀਂ ਹੈਗੀ।
ਕੀ ਬਾਤ ਹੈ ਜੀ।
ਹੁਣ ਹੋ ਸਕਦੀ ਹੈ ਕਿਉਂਕਿ ਸਾਡੇ ਨਾ ਸਮਾਜ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਨੇ, ਬਿਨਾਂ ਮਤਲਬ ਤੋਂ ਚੀਜ਼ ਲੈ ਕੇ ਬਾਅਦ ਚ ਪੈਸੇ ਦੇਣ ਦੀ ਉਹ ਗੁੰਜਾਇਸ਼ ਕਈ ਵਾਰੀ ਨਹੀਂ ਹੁੰਦੀ, ਜਾਣਬੁੱਝ ਕੇ ਕਹਿੰਦੇ ਮੈਨੂੰ ਫਿੱਟ ਨਹੀਂ, ਲਓ ਜੀ ਵਾਪਸ ਲੈ ਲਓ ਪ੍ਰੋਡਕਟ, ਇਹ ਹੋ ਸਕਦਾ।
ਹਾਂ,
ਪਰ ਸਾਡਾ ਜਿਹੜਾ ਵਿਸ਼ਵਾਸ ਹੈ ਨਾ, ਉਹ ਤਾਂ ਸਿਰ ਚੜ੍ਹ ਕੇ ਬੋਲ ਰਿਹਾ ਕਿ ਯਾਰ ਇਹ ਚੀਜ਼ ਤਾਂ ਹਰ ਕਿਸੇ ਦੀ ਜ਼ਰੂਰਤ ਆ, ਥੋੜ੍ਹੀ ਥੋੜ੍ਹੀ ਲੋਕਾਂ ਨੂੰ ਵਰਤਣੀ ਚਾਹੀਦੀ, ਜ਼ਿਆਦਾ ਨਹੀਂ ਤਾਂ ਥੋੜ੍ਹੀ ਆ। ਤੁਸੀਂ ਕਿੰਨੇ ਚਿਰ ਚੱਲ ਜੂਗਾ ਤੁਹਾਡੇ ਹਿਸਾਬ ਨਾਲ ਡੱਬੀ?
ਇਹ ਮੇਰੇ ਹਿਸਾਬ ਨਾਲ ਤਾਂ ਕੱਢ ਦੂ 15-20 ਦਿਨ, 15 ਕੁ ਦਿਨ।
ਇਹ ਸਰ ਘੱਟੋ ਘੱਟ 3 ਮਹੀਨੇ ਚੱਲਦੀ ਹੈ ਜੀ।
ਸੀਰੀਅਸਲੀ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਐਕਸਟ੍ਰੈਕਟ ਬੇਸ ਆ, ਇਹ 3 ਮਹੀਨੇ ਦੀ ਡੋਜ਼ ਆ, ਕਿਸੇ ਨੂੰ ਟੱਕਰ।
ਮਤਲਬ ਜਿਹੜਾ ਨਿਚੋੜ ਦਾ ਵੀ ਨਿਚੋੜ।
ਬਿਲਕੁਲ ਬਿਲਕੁਲ ਬਿਲਕੁਲ। ਮੌਜ ਕਰੋ, ਖਾਓ ਪੀਓ, ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ, ਉਹ ਵਾਲੀ ਥਿਊਰੀ ਤੇ ਲਾਗੂ ਹੁੰਦੀ ਹੈ ਇੱਥੇ।
ਅੱਛਾ ਸਰ, ਇੱਕ ਗੱਲ ਮੈਂ ਤੁਹਾਡੇ ਤੋਂ ਬੜਾ ਮੇਨ ਸਵਾਲ ਮੇਰੇ ਦਿਮਾਗ 'ਤੇ ਆ ਗਿਆ ਇੱਕ। ਦੇਖੋ ਜੀ, ਆਪਾਂ ਗੱਲ ਇਦਾਂ ਦੀ ਕੈਮਰੇ ਮੂਹਰੇ ਕਰ ਨਹੀਂ ਸਕਦੇ। ਲੋਕ ਨਾ ਮਤਲਬ ਉਹ ਕਹਿ ਦਈਏ ਪੰਜਾਬ 'ਚ ਤੁਹਾਨੂੰ ਪਤਾ ਹੀ ਹੈ, ਉਹ ਚੀਜ਼ ਖਾ ਲੈਂਦੇ ਆ ਨਾ, ਮਤਲਬ ਚਮਚਾ ਕਾਰਡ ਮਾਰ ਲਿਆ ਹੈ ਨਾ, ਮਤਲਬ 10-10 ਹਜ਼ਾਰ ਰੁਪਏ ਤਾਂ ਮਹੀਨੇ ਦਾ ਉਹੀ ਖਾ ਜਾਂਦੇ ਆ।
ਹੂੰ ਸਭ ਪਤਾ ਜੀ। ਹਾਂਜੀ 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 ਹਾਂਜੀ,
ਕਹਿੰਦੇ ਵੀ ਹਾਂ ਉਹ ਵੀ ਥੋੜ੍ਹਾ ਜਿਹਾ ਮਤਲਬ, ਪਰ ਜਦੋਂ ਉਹਨੂੰ ਛੱਡਣ ਦੀ ਵਾਰੀ ਆਉਂਦੀ ਹੈ, ਜਦੋਂ ਹੱਡਾਂ 'ਚ ਰਚ ਜਾਂਦੇ ਆ, ਉਦੋਂ ਡਾਕਟਰ ਸਾਹਿਬ ਦੱਸੋ ਵੀ ਉਦੋਂ ਲੋਕਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ?
ਬਿਲਕੁਲ ਖਾ ਜਾਂਦੇ। ਹੂੰ ਹੂੰ ਪ੍ਰੋਬਲਮ ਉਹੀ ਆਉਂਦੀ ਜੀ, ਮੁੜ ਕੇ ਬੰਦਾ ਕਿਸੇ ਕੰਮ ਦਾ ਰਹਿੰਦਾ ਨਹੀਂਗਾ।
ਤੁਹਾਡੇ ਕੋਲ ਕੁਆਂਟੀਟੀ ਵਗੈਰਾ ਹੁਣ ਤਾਂ ਇਸ ਇੰਟਰਵਿਊ ਤੋਂ ਬਾਅਦ ਲਾਈਨ ਲੱਗਣੀ ਹੈ ਤੁਹਾਡੇ ਕੋਲੇ।
ਨਹੀਂ, ਮੋਸਟ welcome ਜੀ, ਕੋਈ ਗੱਲ ਨਹੀਂ, ਜਿੰਨੇ ਮਰਜ਼ੀ, ਕਿਉਂਕਿ ਫਾਰਮਾਸਿਊਟੀਕਲ ਕੰਪਨੀਆਂ ਨੇ ਜਿਹੜੀਆਂ ਉਹਨਾਂ 'ਚ ਤਿਆਰ ਹੁੰਦਾ, ਅਸੀਂ ਬਾਏ ਹੈਂਡ ਨਹੀਂ ਤਿਆਰ ਕਰਦੇ, ਨਾਲ ਲਾਇਸੈਂਸ ਨੰਬਰ ਲੱਗਿਆ ਹੋਇਆ, ਪ੍ਰੋਪਰ ਟੈਸਟ ਹੋ ਕੇ ਆਉਂਦਾ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਠੀਕ ਹੈ ਨਾ?
ਬਿਲਕੁਲ ਬਿਲਕੁਲ,
ਕੋਈ ਇਸ ਤਰ੍ਹਾਂ ਦਾ ਜਿੰਨਾ ਮਰਜ਼ੀ ਸਾਡੇ ਕੋਲੋਂ ਲੈ ਸਕਦੇ, ਫਾਰਮੂਲਾ ਸਾਡਾ ਜਾਂਦਾ, ਅਸੀਂ ਸਾਡੀ ਜਿੰਨਾ ਮਰਜ਼ੀ ਤਿਆਰ ਕਰਾ ਲਈ, ਰੋਜ਼ ਦਾ ਹਜ਼ਾਰਾਂ ਦੇ ਹਿਸਾਬ ਨਾਲ ਵੀ ਹੋ ਸਕਦਾ।
ਹਾਂ ਬਿਲਕੁਲ। ਅੱਛਾ ਆਨੰਦ ਜੀ, ਜੇ ਕੋਈ ਬੰਦਾ ਬਾਹਰ ਬੈਠਾ ਹੋਵੇ ਫਿਰ?
ਬਾਹਰ ਵਾਲੇ ਬੰਦੇ ਨੂੰ ਜੀ ਦੇਖੋ ਸਪੀਡ ਪੋਸਟ ਜਾਂ ਕੋਰੀਅਰ ਦਾ ਸਿਸਟਮ ਹੁੰਦਾ, ਜੇ ਇੰਡੀਆ ਦੇ ਵਿੱਚ ਆ, ਫੋਰਨ ਦੇ ਵਿੱਚ ਆ ਤਾਂ ਅਸੀਂ ਫੈਡੈਕਸ ਰਾਹੀਂ ਭੇਜਦੇ ਹਾਂ। ਬਹੁਤ ਜਾਂਦਾ ਸਾਡਾ ਸਟਾਕ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੀ ਜਗ੍ਹਾ ਜਾ ਰਿਹਾ ਵਾ। ਪਰ ਸਿਰਫ ਇੱਕ ਇਟਲੀ ਇਹੋ ਜਿਹਾ ਦੇਸ਼ ਆ ਜਿੱਥੇ ਸਾਡੀ Medicine ਕੋਈ ਵੀ ਨਹੀਂ ਜਾਂਦੀ, ਕੋਈ ਵੀ Medicine ਨਹੀਂ ਜਾਂਦੀ, ਸਾਡੀ ਇਕੱਲੇ ਨੂੰ ਛੱਡ ਦਿਓ, ਕਿਸੇ ਦੀ ਵੀ ਨਹੀਂ ਜਾਂਦੀ, ਅਤੇ ਇਟਲੀ ਨਹੀਂ ਅਸੀਂ ਭੇਜਦੇ।
ਅੱਛਾ, ਤੇ ਆਨੰਦ ਜੀ, ਮਤਲਬ ਇਹਨੂੰ ਕੋਈ ਵੀ ਕਿੰਨੀ ਕੁ ਉਮਰ, ਕੋਈ ਉਮਰ ਲਿਹਾਜ਼ ਕੋਈ?
ਹਾਂਜੀ ਹਾਂ, ਦੇਖੋ ਵੈਸੇ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਪਰ ਇਹਦੀ ਤਾਕਤ ਇੰਨੀ ਆ ਕਿ ਇਹਨੂੰ ਕੁੰਵਾਰਾ ਮੁੰਡਾ ਨਾ ਖਾਵੇ, ਠੀਕ ਹੈ ਨਾ?
ਹਾਂ,
ਦੇਖੋ ਸਾਰੇ ਸਮਝਦਾਰ ਆ, ਮੈਂ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੁੰਦਾ ਕਿ ਜੇ ਕੋਈ ਕੁੰਵਾਰਾ ਮੁੰਡਾ ਇਹਨੂੰ ਖਾਣਾ ਚਾਹੁੰਦਾ, ਆਪਦੀ ਗੁੰਜਾਇਸ਼, ਆਪਦੇ ਸਰੀਰ ਦੀ ਹੈਸੀਅਤ ਦੇਖ ਕੇ ਖਾ ਲਵੇ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇੰਨਾ ਸਟੈਮਿਨਾ ਵਾ ਤੇ ਦਿੱਕਤ ਥੋੜ੍ਹੀ ਹੋ ਸਕਦੀ ਆ ਫੇਸ, ਠੀਕ ਹੈ।
ਵੈ ਜੀ ਤੁਸੀਂ
ਬਾਕੀ ਜੋ ਮਰਜ਼ੀ ਖਾ ਲਵੇ, ਕੋਈ ਗੱਲ ਨਹੀਂ, ਫੱਟੇ ਚੱਕ ਚੀਜ਼ ਆ।
ਕਿਆ ਬਾਤ ਹੈ ਜੀ, ਤੁਸੀਂ ਤਾਂ ਯਾਰ ਨਵਾਂ ਹੀ ਮਤਲਬ ਫਾਰਮੂਲਾ ਦਿੱਤਾ।
ਹਾਂਜੀ।
ਵੈਸੇ ਇੱਕ ਗੱਲ ਦੱਸਾਂ, ਮਤਲਬ ਤੁਸੀਂ ਜਿਹੜਾ ਉਹ ਆਫਰ ਲਾਇਆ ਨਾ ਬੰਦਿਆਂ ਲਈ, ਉਹ ਬੜਾ ਹੀ ਰਾਮਬਾਣ ਹੈ।
ਹੂੰ
ਦੇਖੋ ਅਸੀਸਾਂ ਵੀ ਤੁਹਾਨੂੰ ਬਹੁਤ ਮਿਲਣੀਆਂ ਨੇ ਇਹਦੇ ਕਰਕੇ।
ਹੂੰ
ਬਾਕੀ ਜੀ ਇੱਕ ਗੱਲ ਦੱਸੋ ਵੀ ਇਹਦੇ 'ਚ ਉਹ ਜਿਹੜਾ ਤੁਸੀਂ ਦੱਸੇ ਸੋਨੇ ਦੀ ਭਸਮ ਹੈ, ਇਹ 13,000 ਰੁਪਏ ਦੀ 1 ਗ੍ਰਾਮ ਹੈ, ਕਿੰਨੀ ਕੁ ਪੈਂਦੀ ਇਹਦੇ 'ਚ?
ਇਹ ਦੇਖੋ ਸਾਡੇ ayurveda ਦੇ ਵਿੱਚ ਨਾ ਅਲੱਗ-ਅਲੱਗ ਕੈਟਾਗਰੀਆਂ ਨੇ।
ਹੂੰ
ਇਹ ਅਸੀਂ ਬਣਾਇਆ ਹੋਇਆ ਇੱਕ ਨਾਰਮਲ ਪ੍ਰੋਡਕਟ ਹਰ ਕਿਸੇ ਲਈ।
ਹੂੰ ਹੂੰ
ਵੈਸੇ ਤਾਂ ਆਮ ਇੱਕ ਇਨਸਾਨ ਨੂੰ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਆ, 1 ਗ੍ਰਾਮ ਤੱਕ ਭਸਮ ਇੱਕ ਮਹੀਨੇ 'ਚ ਖਾਧੀ ਜਾਂਦੀ ਆ ਬਾਕੀ ਚੀਜ਼ਾਂ ਦੇ ਵਿੱਚ ਮਿਕਸ ਕਰਕੇ। ਪਰ ਜਿਹੜੀ ਸਾਡੀ ਆ, ਕਿਉਂਕਿ ਅਸੀਂ ਬਜਟ ਵੀ ਦੇਖਣਾ, ਜੇ ਅਸੀਂ ਕਿਸੇ ਨੂੰ ਕਹਾਂਗੇ 13,000 ਦੀ ਤਾਂ ਜੀ ਇਹ ਪੈ ਗਈ, ਬਾਕੀ ਹੋਰ ਚੀਜ਼ਾਂ ਤੁਸੀਂ 20,000 ਰੁਪਏ ਸਾਨੂੰ ਦਿਓ, ਨਹੀਂ ਗੱਲ ਬਣਦੀ।
ਹੂੰ ਹੂੰ ਬਿਲਕੁਲ।
1 ਗ੍ਰਾਮ ਭਸਮ 6 ਡੱਬੀਆਂ ਦੇ ਵਿੱਚ ਐਵਰੇਜ ਨਾਲ ਪੈਂਦੀ ਆ, 150 mg ਇੱਕ ਡੱਬੀ ਦੇ ਵਿੱਚ ਗੋਲਡ ਦੀ ਭਸਮ ਹੁੰਦੀ ਆ।
ਇਹ ਭਸਮ ਕਿੱਦਾਂ ਹੁੰਦੀ ਹੈ, ਮਤਲਬ ਸਮਝ ਨਹੀਂ ਇਹ ਗੱਲ ਅਜੇ ਤੱਕ ਨਹੀਂ ਕਿਸੇ ਦੇ ਪੱਲੇ ਪਈ।
ਦੇਖੋ ਸਿੰਪਲ ਗੱਲ ਆ ਕਿ ਸੋਨਾ ਵਾ, ਸੋਨਾ ਜੋ ਹੈਗਾ ਵਾ, ਉਹਨੂੰ ਹੀ ਬਰਨ ਕਰਕੇ, ਜਲਾ ਕੇ ਉਹਦੀ ਭਸਮ ਬਣਾਈ ਜਾਂਦੀ ਆ।
ਅੱਛਾ।
ਆਯੁਰਵੈਦਿਕ ਲੈਬੋਰੇਟਰੀ ਹੁੰਦੀਆਂ ਨੇ, ਜਿਵੇਂ ayurveda ਦੇ ਪੁਰਾਣੇ ਬਜ਼ੁਰਗ ਨੇ ਬੈਠੇ ਨੇ, ਉਹ ਇਹਨਾਂ ਭਸਮਾਂ ਨੂੰ ਤਿਆਰ ਕਰਦੇ।
ਹੂੰ ਹੂੰ
ਅਸੀਂ ਖੁਦ ਨਹੀਂ ਤਿਆਰ ਕਰਦੇ। ਅਸੀਂ ਇਹ ਵੈਦਿਨਾਥ ਕੰਪਨੀ ਦੀ ਆ, ਜੇ ਤੁਸੀਂ ਧਿਆਨ ਦਿਓਗੇ ਤਾਂ।
ਹਾਂ, ਇਹ ਕਾਫੀ ਫੇਮਸ ਕੰਪਨੀ ਹੈ, ਬਹੁਤ ਜ਼ਿਆਦਾ।
ਹਾਂ, ਅਸੀਂ ਬ੍ਰਾਂਡਡ ਪ੍ਰੋਡਕਟ ਹੀ ਇਸਤੇਮਾਲ ਕਰਦੇ ਹਾਂ, ਠੀਕ ਹੈ ਨਾ?
ਹਾਂ,
ਉਹ ਸਾਨੂੰ ਲੋੜ ਹੀ ਨਹੀਂ ਇੰਨੀਆਂ ਟੱਕਰਾਂ ਮਾਰਨ ਦੀ।
ਕਾਫੀ ਪੁਰਾਣੀ ਵੀ ਹੈ ਕੰਪਨੀ।
ਪੈਸੇ, ਹਾਂ, ਬਹੁਤ ਪੁਰਾਣੀ ਹੈ। ਪੈਸੇ ਦੇ ਕੇ ਚੀਜ਼ ਲੈ ਲਓ, ਜਿਹੜੇ 5-400 ਵੱਧ ਘੱਟ ਲੱਗਣੇ, ਅਸੀਂ ਉਹਦੀ ਚਿੰਤਾ ਨਹੀਂ ਕਰਦੇ ਹੈਗੇ। ਜੇ ਆਪ ਬਣਾਵਾਂਗੇ ਥੋੜ੍ਹੀ ਸਸਤੀ ਪੈ ਜੂ, ਪਰ ਸਮਾਂ ਨਹੀਂ ਹੈਗਾ। ਸਮਾਂ ਤਾਂ ਵੀਡੀਓ ਤੁਸੀਂ ਆਪਾਂ ਰਾਤ ਨੂੰ ਬਣਾ ਰਹੇ ਹਾਂ ਤੁਹਾਡੇ ਸਾਹਮਣੇ
ਸਮਾਂ ਨਹੀਂ ਹੈਗਾ। ਤੁਸੀਂ ਦੇਖ ਲਓ ਸਰ, ਕਿੰਨਾ ਟਾਈਮ ਹੋ ਰਿਹਾ, ਮੇਰੇ ਹਿਸਾਬ ਨਾਲ 10 ਕੁ ਵੱਜ ਰਹੇ ਆ ਹੁਣ, ਹੈਨਾ?
ਵੱਜ ਰਹੇ ਹੋਣੇ। ਹਾਂਜੀ ਹਾਂਜੀ ਹਾਂਜੀ
ਪਰ ਇੱਕ ਗੱਲ ਹੈ ਆਨੰਦ ਜੀ, ਮਤਲਬ ਬਾਕੀ ਇੱਕ ਵਾਰੀ ਜ਼ਰੂਰ ਜਿਹੜੇ ਕਪਲਸ ਖੁੱਲ ਕੇ ਗੱਲ ਨਹੀਂ ਕਰ ਸਕਦੇ, ਤਾਂ ਕਾਈਂਡਲੀ ਪਲੀਜ਼ ਉਹਨਾਂ ਬਾਰੇ ਵੀ ਕੋਈ ਸੋਲੂਸ਼ਨ ਦੱਸੋ।
ਜੀ ਜੀ ਦੇਖੋ, ਗੱਲ ਤਾਂ ਕਰਨੀ ਪੈਣੀ ਆ।
ਹੂੰ
ਸਾਡਾ ਨੰਬਰ ਤੁਸੀਂ ਡਿਸਪਲੇ 'ਤੇ ਲਗਾ ਲਓ, ਕਿਸੇ ਦੀ ਕੋਈ ਪ੍ਰੋਬਲਮ ਹੈਗੀ ਆ, ਉਹ ਸਾਡੇ ਨਾਲ ਸ਼ੇਅਰ ਕਰ ਸਕਦਾ।
ਡੈਫੀਨਿਟਲੀ।
ਯੰਗ ਆ, ਬਜ਼ੁਰਗ ਆ, ਕੋਈ ਰੌਲਾ ਨਹੀਂ ਹੁੰਦਾ, ਠੀਕ ਹੈ ਨਾ?
ਹੂੰ
ਅਸੀਂ ਉਹੋ ਜਿਹਾ ਜੈਂਟਲੀ ਜਿਹਾ ਸਵਾਲ ਜਵਾਬ ਕਰਕੇ ਅਗਲੇ ਦੀ ਜੇ ਕੋਈ ਸਮੱਸਿਆ ਹੈਗੀ ਆ ਤਾਂ ਉਹਦੇ ਜਵਾਬ ਦੇਵਾਂਗੇ।
ਅੱਛਾ, ਇੱਕ ਬੜਾ ਗੰਭੀਰ ਕੁਐਸਚਨ ਹੈ।
ਜੀ।
ਕਈ ਵਾਰ ਨਾ ਇਹ ਚੀਜ਼ ਬੜੀ ਨੋਰਮਲ ਹੈ, ਦੇਖੋ ਇੱਕ ਗੱਲ ਆਪਾਂ ਖੁੱਲ ਕੇ ਦੱਸ ਵੀ ਸਕਦੇ ਹਾਂ, ਨਹੀਂ ਵੀ ਦੱਸ ਸਕਦੇ। ਜਿਵੇਂ ਕਿਸ ਮਤਲਬ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਘਰ ਦੇ ਫੋਨ ਕਰਦੇ ਆ, then ਉਹ ਕਿੱਦਾਂ ਮਤਲਬ ਕੋਆਰਡੀਨੇਟ ਕਰ ਸਕਦੇ ਆ?
ਕਰ ਸਕਦੇ ਆ ਜੀ, ਕੋਈ ਗੱਲ ਨਹੀਂ। ਸਾਡੇ ਤਾਂ ਇੱਕ ਡਾਕਟਰ ਲਾਈਨ ਦੇ ਵਿੱਚ ਨਾ ਇਹ ਚੀਜ਼ਾਂ ਨਹੀਂ ਚੱਲਦੀਆਂ। ਇਹ ਠੀਕ ਹੈ ਕਿ ਅੱਜ ਸਮਾਜ ਦੇ ਵਿੱਚ ਥੋੜ੍ਹੇ ਸ਼ਬਦਾਂ ਦੀ ਪਹਿਲਾਂ ਬਾਕੀ ਗਲਤ ਚੱਲ ਪਿਆ ਸੀ, ਥੋੜ੍ਹਾ ਚੱਲ ਪਿਆ ਸਿਸਟਮ, ਪਰ ਸਾਨੂੰ ਫੀਮੇਲ ਵੀ ਫੋਨ ਕਰਦੀਆਂ ਨੇ ਕਿ ਮੇਰੇ ਹਸਬੈਂਡ ਨੂੰ ਇਸ ਤਰ੍ਹਾਂ ਦੀ ਦਿੱਕਤ ਆ।
ਨਹੀਂ ਚੱਲਦੀਆਂ, ਖੁੱਲ ਕੇ ਦੱਸਣਾ ਪੈਂਦਾ। ਹੂੰ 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 ਇਸ ਪ੍ਰੋਬਲਮ ਹੈ। ਹੂੰ
ਮਤਲਬ ਸਾਡੇ ਮਹੀਨੇ 'ਚ 2-4 ਫੋਨ ਇਸ ਤਰ੍ਹਾਂ ਦੇ ਆ ਜਾਂਦੇ ਆ ਕਿ ਲੇਡੀਜ਼ ਖੁਦ ਫੋਨ ਕਰਦੇ ਨੇ, ਇੰਨੀ ਪਰੇਸ਼ਾਨੀ ਚੱਲ ਰਹੀ ਹੈ।
ਅੱਛਾ, ਓਕੇ।
ਹਾਂਜੀ
ਔਰ ਕਈ ਵਾਰੀ ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ, ਸਮਾਂ ਜ਼ਿਆਦਾ ਨਹੀਂ ਹੈ ਨਾ ਮੇਰੇ ਪਾਸ ਨਾ ਤੁਹਾਡੇ ਕੋਲ ਹੈ।
ਜੀ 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 ਜੀ
ਇੱਕ ਗੱਲ ਹੈ ਵੀ ਔਰ ਕਲੇਸ਼ ਵੀ ਰਹਿੰਦੇ ਆ, ਅਗਰ ਫੀਮੇਲ ਆਪਣੇ ਪਾਰਟਨਰ ਨਾਲ ਇਹ ਗੱਲ ਕਰਦੀ ਹੈ ਤਾਂ ਕਈ ਵਾਰੀ ਨਾ ਬੰਦਾ ਜਿਹੜਾ ਚਿੜ ਜਾਂਦਾ ਹੈ, ਨਹੀਂ ਕਿੱਦਾਂ ਹੋ ਕਿੱਦਾਂ ਹੋ ਗਿਆ, then ਬੜੀ ਪ੍ਰੋਬਲਮ ਆਉਂਦੀ ਹੈ ਪਰਿਵਾਰਕ ਜੀਵਨ ਦੇ ਵਿੱਚ, ਬੜੀ ਪ੍ਰੋਬਲਮ ਆਉਂਦੀ ਹੈ।
ਹੂੰ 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 ਜੀ ਜੀ
ਇੱਦਾਂ ਦੇ ਕੁਝ ਮੈਸੇਜ ਜ਼ਰੂਰ ਦਿਓ ਤਾਂ ਕਿ ਸੋਲਡ ਆਊਟ ਹੋ ਸਕੇ।
ਦੇਖੋ, ਮੈਸੇਜ ਤਾਂ ਤੁਸੀਂ ਦੇਤਾ, ਠੀਕ ਹੈ ਨਾ? ਅਗਰ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਸਮੱਸਿਆ ਚੱਲਦੀ ਆ ਤਾਂ ਉਹ ਬੈਠ ਕੇ ਆਪਣਾ ਆਰਾਮ ਨਾਲ ਸੈੱਟ ਕਰੋ, ਕੋਈ ਗੱਲ ਨਹੀਂ, ਪ੍ਰੋਬਲਮ ਦਾ ਸੋਲਿਊਸ਼ਨ ਹੁੰਦਾ, ਠੀਕ ਹੈ ਨਾ?
ਨਹੀਂ, ਮਾੜੀ ਗੱਲ ਵੀ ਛੇੜ ਲੈਣਾ। ਹਾਂ, ਹੁੰਦਾ।
ਅਸੀਂ ਗੱਲ ਕਰਦੇ ਹਾਂ ਕਿ ਐਕਸਟਰਾ ਮੈਰਿਟਲ ਅਫੇਅਰ ਚੱਲ ਪੈਂਦੇ, ਨਹੀਂ ਤਾਂ ਉਹ ਬਾਅਦ ਦੇ ਵਿੱਚ ਕਲੇਸ਼ ਦਾ ਕਾਰਨ ਬਣਦੀ।
ਹਾਂ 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 ਬਣਦਾ ਜੀ, ਬਣਦਾ।
ਅੱਜ ਕੱਲ੍ਹ ਤੁਹਾਨੂੰ ਨੀਲੇ ਡਰਮ ਵਾਲੀ ਤੁਸੀਂ ਸਟੋਰੀ ਸੁਣੀ ਹੈ,
ਆਏ ਹਾਏ ਸਰ, ਤੁਸੀਂ ਤਾਂ ਜੀ ਜ਼ਖਮ ਹੀ ਛੇੜ ਲਿੱਤੇ ਹੈ।
ਤੇ ਉਹ ਬਾਕੀ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ ਜਦੋਂ ਬੰਦੇ ਨੂੰ ਵੀ ਧਿਆਨ ਰੱਖਣਾ ਚਾਹੀਦਾ ਆਪਣਾ। ਜੇ ਬੰਦਾ ਧਿਆਨ ਨਹੀਂ ਦਊਗਾ, ਲੇਡੀਜ਼ ਨੂੰ ਤਾਂ ਮਤਲਬ ਕਹਿਣ ਦੀ ਲੋੜ ਹੀ ਨਾ ਪਵੇ, ਠੀਕ ਹੈ ਨਾ?
ਹਾਂ। ਹੂੰ
ਮੈਂ ਤਾਂ ਇਹ ਕਹੂੰਗਾ ਕਿ ਲੇਡੀਜ਼ ਨੂੰ ਇਸ ਵਿਸ਼ੇ 'ਤੇ ਗੱਲ ਹੀ ਨਾ ਕਰਨੀ ਪਵੇ।
ਔਰ ਡਾਕਟਰ ਸਾਹਿਬ, ਇੱਕ ਗੱਲ ਹੈ, ਵੈਸੇ ਕਿਤੇ ਨਾ ਕਿਤੇ ਦੇਖੀ ਜਾਵੇ ਜਿਹੜੀ ਲੇਡੀਜ਼ ਆਪਣੇ ਬੰਦੇ ਨੂੰ ਇਹ ਗੱਲ ਪੁੱਛਦੀ ਹੋਊਗੀ ਨਾ, ਬਹੁਤ ਵਧੀਆ ਲੈਵਲ ਤੇ ਉਹਨਾਂ ਦੇ ਰਿਲੇਸ਼ਨ ਹੋਣਗੇ, ਸਮਝਦਾਰੀ ਵਾਲੇ ਗੱਲਾਂ ਨੇ ਇਹ।
ਸਮਝਦਾਰੀ ਵਾਲੀਆਂ ਗੱਲਾਂ ਹੁੰਦੀਆਂ ਨੇ ਕਿ ਕੋਈ ਗੱਲ ਨਹੀਂ, ਇਹ ਮੈਡੀਕਲ ਵਾਲਾ ਇਸ਼ੂ ਹੈਗਾ ਵਾ ਤੇ ਇਹਨਾਂ ਚੀਜ਼ਾਂ ਦੇ ਸਮਾਧਾਨ ਵੀ ਹੈਗੇ ਆ, ਟਰੀਟਮੈਂਟ ਹੈਗੇ ਆ।
ਹਾਂ, ਅਦਰਵਾਈਜ਼ ਤਾਂ ਕੀ ਹੁੰਦਾ ਤੁਹਾਨੂੰ ਪਤਾ ਹੀ, ਨੀਲੇ ਡਰਮ ਵਾਲੀ ਕਹਾਣੀ ਹੋ ਜਾਂਦੀ ਹੈ।
ਦੇਖੋ, ਕਹਾਣੀ ਕਿੱਥੇ ਤੱਕ ਵਿਗੜਦੀਆਂ ਨੇ ਔਰ ਇਹ ਲਗਾਤਾਰ ਹੋ ਰਹੀਆਂ ਨੇ। ਇਕੱਲੇ ਨੀਲੇ ਡਰਮ ਦਾ ਪਪੂਲਰ ਹੀ ਹੋਇਆ, ਉਸ ਤੋਂ ਬਾਅਦ ਬਹੁਤ ਕੁਝ ਹੋ ਗਿਆ, ਠੀਕ ਹੈ ਨਾ?
ਹੋ ਰਹੀਆਂ ਨੇ ਬਿਲਕੁਲ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਅਸੀਂ ਤਾਂ ਇਹ ਚਾਹਾਂਗੇ ਕਿ ਹਰ ਕੋਈ ਖੁਸ਼ ਰਹੇ।
ਹੂੰ
ਜੋ ਮੇਰੇ ਵੱਸ 'ਚ ਆ ਉਹ ਮੈਂ ਕਰ ਰਿਹਾ, ਜੋ ਤੁਹਾਡੇ ਵੱਸ 'ਚ ਆ ਉਹ ਤੁਸੀਂ ਕਰੋ। ਤੁਸੀਂ ਇਸ ਵੀਡੀਓ ਨੂੰ ਇਕੱਲੇ ਇਕੱਲੇ ਘਰ ਬਾਰ-ਬਾਰ ਪਹੁੰਚਾਓ, ਠੀਕ ਹੈ?
ਜੀ।
Thank you.
ਅੱਛਾ, ਇਹ ਕੋਈ ਅਗਰ ਮੇਰੀ ਵੀਡੀਓ ਸ਼ੇਅਰ ਕਰਕੇ ਕੋਈ ਆ ਜਾਏ ਤਾਂ ਉਹਦੇ ਲਈ ਵੀ ਕੁਝ ਦੱਸ ਦਿਓ ਜੀ, ਕੋਈ ਹੈਗਾ ਮਾੜਾ ਮੋਟਾ ਸਿਸਟਮ ਤਾਂ?
ਦੇਖੋ ਜੀ, ਮੈਂ ਤਾਂ ਵੈਸੇ ਤਾਂ ਬਹੁਤ ਕਰਤਾ ਆਪਦੇ ਕੰਨੀਓ, ਪੂਰੀ ਝੋਲੀ ਖੁੱਲੀ ਆ ਆਪਣੀ, ਠੀਕ ਹੈ ਨਾ?
ਠੀਕ ਹੈ ਜੀ।
ਬਾਕੀ ਫਿਰ ਵੀ ਕੋਈ ਗੱਲ ਨਹੀਂ, ਜੋ ਮਾਨਤਾਨ ਪੋਸੀਬਲ ਹੋਊਗਾ ਉਹ ਆਪਾਂ ਹੋਰ ਵਿਚਾਰ ਕਰ ਲਾਂਗੇ। ਪਹਿਲਾਂ ਰਿਜ਼ਲਟ ਲਓ, ਸਭ ਤੋਂ ਪਹਿਲਾਂ ਤਾਂ ਗੱਲ ਰਿਜ਼ਲਟ 'ਤੇ ਖੜੀ ਆ, ਠੀਕ ਹੈ ਨਾ? ਰਿਜ਼ਲਟ ਲਓ, ਵਿਸ਼ਵਾਸ ਬਣਾਓ, ਉਸ ਤੋਂ ਬਾਅਦ ਜੋ ਬੈਸਟ।
ਅੱਛਾ, ਇੱਕ ਗੱਲ ਹੋਰ ਹੈ, ਮੈਂ ਤੁਹਾਡੇ ਤੋਂ ਗੁਜ਼ਾਰਿਸ਼ ਹੀ ਕਰੂੰਗਾ। ਦੇਖੋ, ਸਾਡੇ ਦਰਸ਼ਕ ਸਾਡੇ ਲਈ ਹੀਰਾ ਹੈ ਜੀ, ਹੀਰਾ। ਹੁਣ ਸਾਡੇ ਕੋਲੇ ਜੀ ਘੱਟ ਤੋਂ ਘੱਟ 12-15 ਲੱਖ ਸਾਡੇ ਵਿਊਅਰਸ ਨੇ ਔਰ ਵਿਊਅਰਸ ਇਦਾਂ ਦੇ ਨੇ ਵੀ ਮਤਲਬ ਹੀਰਾ ਹੈ, ਸਾਡੇ ਕੋਲ ਤਾਂ ਡਾਇਮੰਡ ਹੀ ਪਏ ਆ 12-15 ਲੱਖ। ਸਾਡੀ ਵੀਡੀਓ ਸ਼ੇਅਰ ਕਰਕੇ ਔਰ ਆਪਣੀ ਸਟੋਰੀ ਤੇ ਲਗਾ ਕੇ, ਮਤਲਬ ਉਹਨੂੰ ਫੋਲੋ ਕਰਕੇ ਆਵੇ, ਉਹਦੇ ਲਈ ਐਕਸਟਰਾ ਤੁਸੀਂ ਕੀ ਕਰ ਸਕਦੇ ਹੋ? ਪਲੀਜ਼ ਇੰਨਾ ਕੁ ਤਾਂ ਆਫਰ ਦਿਓ ਜੀ।
ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਮਰਜ਼ੀ ਆ ਜਾਵੇ, 15%, 15% ਦਾ ਮਤਲਬ ਇਹ ਹੈ ਕਿ ਇਹ ਲਗਭਗ 1000 ਰੁਪਏ ਡਿਸਕਾਊਂਟ ਵੱਖਰਾ ਦੇ ਦਾਂਗੇ, ਕੋਈ ਦਿੱਕਤ ਨਹੀਂ, ਤੁਸੀਂ ਕਰੋ।
ਮਤਲਬ ਉਹਦੀ ਕੰਡੀਸ਼ਨ ਕੀ ਹੋਊਗੀ, ਪਹਿਲਾਂ ਇਹ ਦੱਸ ਦਿਓ।
ਕੁਝ ਵੀ ਨਹੀਂ, ਜੋ ਤੁਸੀਂ ਬੋਲੇ ਜੀ, ਸ਼ੇਅਰ ਕਰ ਲਿਓ, ਸਟੋਰੀ ਵਗੈਰਾ ਲਾਉਣ ਨਾਲ ਮੈਨੂੰ ਤਾਂ ਬਾਹਲਾ ਕੁਝ ਆਉਂਦਾ ਨਹੀਂ।
ਮੈਂ ਬੋਲ ਲੈਣਾ 2 ਮਿੰਟ। ਅੱਛਾ ਦਰਸ਼ਕੋ, ਗੱਲ ਇਹ ਹੈ, ਜੇਕਰ ਤੁਸੀਂ ਉਹਨਾਂ ਨੂੰ ਕਾਲ ਕਰਕੇ ਆਓਗੇ, ਤੁਹਾਡੀ ਸਟੋਰੀ ਲੱਗੀ ਹੋਊਗੀ, ਤੁਹਾਡੇ ਫੇਸਬੁੱਕ ਤੇ ਆਹ ਵੀਡੀਓ ਸ਼ੇਅਰ ਹੋਊਗੀ, ਫੋਲੋ ਕੀਤਾ ਹੋਏਗਾ, ਲਾਈਕ ਤੇ ਕਮੈਂਟ ਵੀ ਕੀਤਾ ਹੋਊਗਾ, ਤਾਂ ਜਿਹੜੇ ਡਾਕਟਰ ਸਾਹਿਬ ਡੈਫੀਨਿਟਲੀ ਤੁਹਾਨੂੰ ਜਿਹੜਾ ਹੈ ਉਹ ਆਫਰ ਦੇਣਗੇ ਹੀ ਦੇਣਗੇ।
ਬੋਲ ਦਿਓ, 1000 ਰੁਪਏ ਪੂਰਾ ਡਿਸਕਾਊਂਟ, 1000 ਰੁਪਏ ਡਿਸਕਾਊਂਟ।
1000 ਰੁਪਏ ਡਿਸਕਾਊਂਟ ਤੁਹਾਨੂੰ ਮਿਲਣ ਵਾਲਾ ਹੈ। ਔਰ ਨੌਜਵਾਨਾਂ ਲਈ ਖਾਸ ਗੱਲਬਾਤ ਜਿਹੜੀ ਇਹ ਸੀਗੀ, ਅਨੰਤ ਕੁਮਾਰ ਜੀ ਬਹੁਤ ਵਧੀਆ ਨੇਚਰਪੈਥੀ ਦੇ ਵੈਦ ਨੇ, ਨੇਚਰ ਦੇ ਨਾਲ ਬੜੀਆਂ ਇਹ ਚੀਜ਼ਾਂ ਨੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਨੇ, ਚਾਹੇ ਉਹ ਕਿਸੇ ਕੈਂਸਰ ਦੀ ਬਿਮਾਰੀ ਹੈ, ਚਾਹੇ ਹੋਰ ਚੀਜ਼ਾਂ ਨੇ। ਅੱਜ ਜਿਹੜੀ ਵੀਡੀਓ ਹੈ ਦੋਸਤੋ, ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਇਦਾਂ ਦੀ ਸਮੱਸਿਆ, ਮਤਲਬ ਰੇਸ਼ੋ ਦੀ ਗੱਲ ਕਰਾਂ ਤਾਂ 100 ਦੇ ਵਿੱਚੋਂ 70% ਜਿਹੜੇ ਘਰ ਨੇ ਇਹ ਸਮੱਸਿਆ ਤੋਂ ਜੂਝ ਰਹੇ ਨੇ। ਹਾਂ, ਆਪਸ ਦੇ ਵਿੱਚ ਪਾਰਟਨਰਸ ਅਗਰ ਅਨਬਨ, ਮਤਲਬ ਇਦਾਂ ਦੀ ਕੋਈ ਗੱਲਾਂ ਚੱਲਦੀਆਂ ਤਾਂ ਸ਼ੇਅਰ ਕਰੋ, ਉਹਨੂੰ ਕਾਉਂਸਲਿੰਗ ਕਰੋ ਇੱਕ ਦੂਜੇ ਦੀ। ਹਾਂ, ਬਾਕੀ ਅਗਰ ਤੁਸੀਂ ਨਹੀਂ ਕਾਉਂਸਲਿੰਗ ਕਰ ਸਕਦੇ ਤਾਂ ਵੈਦ ਜੀ ਦਾ ਨੰਬਰ ਕੈਪਸ਼ਨ ਦੇ ਵਿੱਚ ਮੌਜੂਦ ਹੈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਸਾਰੀ ਡਿਟੇਲ ਪ੍ਰੋਡਕਟ ਦੀ ਲੈ ਸਕਦੇ ਹੋ। ਹਾਂ, ਤੁਸੀਂ ਬਾਹਰ ਬੈਠੇ ਹੋ, ਮੰਗਾ ਵੀ ਸਕਦੇ ਹੋ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼। ਸਰ, ਕੀ ਨਾਮ ਹੈ ਤੁਹਾਡਾ ਤੇ ਸਰ ਤੁਸੀਂ ਕਦੋਂ ਦਾ ਇਹ ਪ੍ਰੋਡਕਟ ਯੂਜ਼ ਕਰ ਰਹੇ ਹੋ ਇਹਨਾਂ ਦਾ?
ਮੇਰਾ ਨਾਮ ਸੁਨੀਲ ਹੈ। ਨੀਅਰ ਅਬਾਊਟ 3 ਕੁ ਮਹੀਨਿਆਂ ਤੋਂ ਪ੍ਰੋਡਕਟ ਯੂਜ਼ ਕਰ ਰਹੇ ਹਾਂ।
ਜੀ।
ਤੇ ਬਹੁਤ ਵਧੀਆ ਪ੍ਰੋਡਕਟ ਆ।
ਜੀ।
ਅਲਟੀਮੇਟ ਪ੍ਰੋਡਕਟ ਆ।
ਪ੍ਰੋਡਕਟ ਦਾ ਨਾਮ ਕੀ ਹੈ ਸਰ, ਮਾੜਾ ਦੱਸ ਦਿਓ।
ਅਰਬੀ ਕੋੜਾ।
ਜੀ।
ਅਰਬੀ ਕੋੜਾ ਪ੍ਰੋਡਕਟ ਦਾ ਨਾਮ ਆ।
ਜੀ ਜੀ।
ਐਕਚੁਅਲੀ ਕੀ ਆ, ਸ਼ਬਦਾਂ ਦੇ ਥੋੜੇ ਜਿਹੇ ਰੱਖਣੇ ਪੈਂਦੇ ਨੇ, ਮਰਿਆਦਾ ਰੱਖਣੀ ਪੈਂਦੀ ਹੈ ਸ਼ਬਦਾਂ ਦੀ, ਇਸ ਲਈ ਕੋਈ ਜ਼ਿਆਦਾ ਨਹੀਂ ਕਹਿ ਪਾਉਂਗਾ, ਬਟ ਜਿਸ ਬੰਦੇ ਨੇ ਵੀ ਇਸਤੇਮਾਲ ਕੀਤਾ, ਵਾਕਈ ਬਹੁਤ ਤਗੜੇ ਰਿਜ਼ਲਟ ਨੇ। ਮੈਂ ਖੁਦ ਇਸਤੇਮਾਲ ਕਰ ਰਿਹਾ, ਤਕਰੀਬਨ 8-10 ਫਰੈਂਡਸ ਨੂੰ ਵੀ ਇਸਤੇਮਾਲ ਕਰਵਾ ਚੁੱਕੇ ਹਾਂ ਤੇ ਬਹੁਤ ਵਧੀਆ ਰਿਜ਼ਲਟ ਨੇ। ਇੱਕ ਵਾਰੀ ਮਿਨੀਮਮ, ਇੱਕ ਘੱਟੋ ਘੱਟ ਇੱਕ ਵਾਰੀ ਹਰ ਬੰਦੇ ਨੂੰ ਪ੍ਰੋਡਕਟ ਯੂਜ਼ ਕਰਨਾ ਚਾਹੀਦਾ, ਫਿਰ ਉਹ ਆਪਣੇ ਆਪ ਹੀ ਇਹਨੂੰ ਰੈਗੂਲਰ ਕਰ ਲੇਗਾ।
ਸਰ, ਇਹ ਤੁਸੀਂ ਫਿਰ ਇਸ ਪ੍ਰੋਡਕਟ ਬਾਰੇ ਜਾਣਕਾਰੀ ਤੁਹਾਨੂੰ ਕਿੱਦਾਂ ਮਿਲੀ, ਮਤਲਬ ਤੁਸੀਂ ਇਹਨਾਂ ਨਾਲ ਕਿਵੇਂ ਜੁੜੇ?
ਸਰ, ਮੈਂ ਇਦਾਂ ਹੀ ਇੱਕ ਵੀਡੀਓ ਦੇਖੀ ਸੀ।
ਜੀ।
ਉਹ ਵੀਡੀਓ ਦੇ ਵਿੱਚ ਮੈਂ ਦੇਖਿਆ, ਕਾਫੀ ਮੈਨੂੰ ਲੱਗਿਆ ਵੀ ਮੈਨੂੰ ਇਹ ਪ੍ਰੋਡਕਟ ਲੈਣਾ ਚਾਹੀਦਾ, ਤੇ ਫਿਰ ਮੈਂ ਡਾਕਟਰ ਆਨੰਦ ਜੀ ਕੋਲੇ ਆਇਆ ਤੇ ਇਹਨਾਂ ਕੋਲੇ ਆ ਕੇ ਡਿਸਕਸ਼ਨ ਕੀਤੀ ਵੀ ਮੈਨੂੰ ਥੋੜ੍ਹੀਆਂ ਇਹ ਪ੍ਰੋਬਲਮਾਂ ਆ ਰਹੀਆਂ ਨੇ। ਇਹਨਾਂ ਨੇ ਫਿਰ ਮੈਨੂੰ ਉਹ ਪ੍ਰੋਡਕਟ ਦਿੱਤਾ ਤੇ ਮੈਂ ਉਹ ਪ੍ਰੋਡਕਟ ਯੂਜ਼ ਕੀਤਾ। ਵਿਦਇਨ 7 ਡੇਜ਼ ਮੈਨੂੰ ਰਿਜ਼ਲਟ ਦੇਤੇ ਸੀ ਇਸ ਪ੍ਰੋਡਕਟ ਨੇ।
ਜੀ ਸਰ, ਸ਼ਬਦਾਂ ਦੀ ਮਰਿਆਦਾ ਰੱਖਦੇ ਹੋਏ ਕਿ ਵੈਸੇ ਹੀ ਆਪਾਂ ਡਾਇਰੈਕਟ ਗੱਲ ਕਰਦੇ ਹਾਂ, ਚਲੋ ਆਪਣਾ ਜਿਹੜੀ ਹੈ ਸ਼ੋਅ ਹੈ, ਸਾਰੀ ਦੁਨੀਆ ਦੇਖਦੀ ਹੈ, ਧੀਆਂ ਭੈਣਾਂ ਵੀ ਦੇਖਦੀਆਂ। ਮਤਲਬ ਬੇਸਿਕਲੀ ਕਿੱਦਾਂ ਮਤਲਬ ਪ੍ਰੋਬਲਮ ਆ ਰਹੀ ਸੀ? ਜਿੱਦਾਂ ਦੇ ਅੱਜਕੱਲ ਖਾਣ ਪਾਨ ਹੈ ਤੇ ਬੰਦੇ ਨੂੰ ਮਤਲਬ ਪਰਿਵਾਰਿਕ ਜੀਵਨ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਸੀ? ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀ?
ਸਰ, ਉਹੀ ਹੈ ਜੋ ਤਾਂ ਦੇਖੋ, ਬਾਡੀ ਦੇ ਵਿੱਚ ਜੋ ਵੀ ਆਪਾਂ ਨੂੰ ਮਿਨਰਲ, ਵਿਟਾਮਿਨ, ਪ੍ਰੋਟੀਨ ਸਾਰਾ ਕੁਝ ਚਾਹੀਦਾ ਹੁੰਦਾ ਵਾ, ਉਹ ਆਪਾਂ ਨੂੰ ਨਾਰਮਲ ਲਾਈਫ ਦੇ ਵਿੱਚ ਨਹੀਂ ਮਿਲਦਾ। ਅੱਜ ਦੀ ਡੇਟ ਦੇ ਵਿੱਚ ਸਾਰਾ ਫਾਸਟ ਫੂਡ, ਇਹ ਉਹ, ਨੈਚੁਰਲੀ ਆ ਵੀ ਆਰਗੈਨਿਕ ਤਾਂ ਮਿਲ ਹੀ ਨਹੀਂ ਰਿਹਾ, ਜਿਹਦੀ ਕਰਕੇ ਥੋੜ੍ਹੀਆਂ ਪ੍ਰੋਬਲਮ ਦਿੱਕਤਾਂ ਆਉਂਦੀਆਂ ਸਰੀਰ ਦੇ ਵਿੱਚ। ਤੇ ਇਹ ਜਦ ਦਾ ਮੈਂ ਪ੍ਰੋਡਕਟ ਯੂਜ਼ ਕਰਨ ਲੱਗਿਆ, ਮੈਨੂੰ ਕੋਈ ਦਿੱਕਤ ਨਹੀਂ ਹੈ ਫਿਜ਼ੀਕਲੀ, ਮੈਡੀਕਲੀ ਜਾਂ ਆਪਾਂ ਜਿਵੇਂ ਵੀ ਆਪਾਂ ਲਾ ਲਈਏ ਜਾਂ ਘਰੇਲੂ ਜੋ ਵੀ
ਜੀ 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 ਗ੍ਰਸਤ ਜੀਵਨ ਤੁਸੀਂ ਸਹੀ ਜੀ ਰਹੇ ਹੋ ਨੇ ਪ੍ਰੋਡਕਟ?
ਵੈਵਾਹਿਕ ਜੀਵਨ ਬਹੁਤ ਵਧੀਆ, ਅਲਟੀਮੇਟ ਪ੍ਰੋਡਕਟ ਆ ਜੀ। ਮੈਂ ਤਾਂ ਬਹੁਤ ਖੁਸ਼ ਹਾਂ।
ਤੇ ਹੁਣ ਤੁਹਾਡੇ ਸਰੀਰ 'ਚ ਕੀ ਪਰਿਵਰਤਨ ਆਇਆ? ਮਤਲਬ ਪਹਿਲਾਂ ਪ੍ਰੋਡਕਟ ਨਹੀਂ ਲੈ ਰਹੇ ਸੀਗੇ।
ਸਰ, ਪਹਿਲਾਂ ਤਾਂ ਇਹ ਸਰੀਰ ਥੱਕਿਆ ਥੱਕਿਆ ਹੀ ਰਹਿੰਦਾ ਸੀਗਾ। ਐਕਚੁਅਲੀ ਜੋ ਮੇਰਾ ਕੰਮ ਆ, ਉਹ ਹੈਗਾ ਸਾਰਾ ਟੂਰਿੰਗ ਦਾ। ਤੇ ਟੂਰਿੰਗ ਤੇ ਗੱਡੀ ਵੀ ਚਲਾਣੀ ਆ, ਕੰਮ ਵੀ ਕਰਨਾ, ਬੜਾ ਥੱਕ ਜਾਂਦੇ ਸੀ ਸ਼ਾਮ ਨੂੰ। ਬਟ ਹੁਣ ਮਹਿਸੂਸ ਹੀ ਨਹੀਂ ਹੁੰਦਾ। ਮਤਲਬ ਰੂਟੀਨ 'ਚ ਯੂਜ਼ ਕਰ ਰਿਹਾ ਵਾਂ, ਮਹਿਸੂਸ ਹੀ ਨਹੀਂ ਹੋ ਰਿਹਾ ਵੀ ਆਪਾਂ ਨੇ 300 ਕਿਲੋਮੀਟਰ ਗੱਡੀ ਚਲਾ ਲਈ ਆ ਜਾਂ ਫਿਜ਼ੀਕਲੀ ਆਪਾਂ ਨੂੰ ਕੋਈ ਦਿੱਕਤ ਆ ਰਹੀ ਆ। ਬਹੁਤ ਵਧੀਆ ਪ੍ਰੋਡਕਟ ਆ ਸਰ, ਫਿਲਹਾਲ ਕੋਈ ਦਿੱਕਤ ਨਹੀਂ ਹੈ ਜਦ ਦਾ ਮੈਂ ਯੂਜ਼ ਕਰ ਰਿਹਾ। ਤੇ ਮੇਰੇ ਖਿਆਲ ਮੈਂ ਤਿੰਨ ਵਾਰੀ ਲੈ ਕੇ ਜਾ ਚੁੱਕਿਆ, ਹੁਣ ਚੌਥੀ ਵਾਰੀ ਫੇਰ ਲੈਣ ਆਇਆ ਤੇ ਬਹੁਤ ਵਧੀਆ ਪ੍ਰੋਡਕਟ ਆ ਸਰ।
ਤੇ ਰეკਮੈਂਡ ਕਰਦੇ ਹੋ ਵੀ ਲੈਣਾ ਚਾਹੀਦਾ ਜਿਹੜੇ
ਸਰ, ਆਲ ਓਵਰ ਯੂਥ ਨੂੰ ਮੈਂ ਕਹੂੰਗਾ, ਯੂਥ ਕਿਉਂ, ਮੇਰੇ ਖਿਆਲ ਨਾਲ ਇਹ ਹਰ ਉਮਰ ਦੇ ਵਿੱਚ ਯੂਜ਼ ਕਰਨਾ ਚਾਹੀਦਾ। ਜਿਹੜੇ 40 ਸਾਲ ਤੋਂ ਪਲੱਸ ਹੋ ਗਏ ਨੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਜ਼ਿਆਦਾ ਜ਼ਰੂਰੀ ਆ ਉਹਨਾਂ ਲਈ। ਤੇ ਉਹਨਾਂ ਨੇ ਜਿਹਨੇ ਵੀ ਇੱਕ ਵਾਰੀ ਇਸਤੇਮਾਲ ਕਰ ਲਿਆ ਤਾਂ ਨੈਚੁਰਲੀ ਗੱਲ ਆ, ਉਹ ਮੈਨੂੰ ਵੀ ਕਹਿਣਗੇ ਕਿ ਬ੍ਰਦਰ ਯਾਰ, ਵਧੀਆ ਕੀਤਾ ਤੂੰ ਸਾਨੂੰ ਦੱਸਤਾ। ਤੇ ਇੱਕ ਵਾਰੀ ਹਰ ਬੰਦੇ ਨੂੰ ਯੂਜ਼ ਕਰਨਾ ਚਾਹੀਦਾ। ਕੋਈ ਸਾਈਡ ਇਫੈਕਟ ਨਹੀਂ ਇਹਦਾ। ਸਭ ਤੋਂ ਮੇਨ ਵੱਡੀ ਗੱਲ ਜੋ ਮੈਂ ਮਤਲਬ 3 ਮਹੀਨਿਆਂ 'ਚ ਮੈਂ ਫੀਲ ਕੀਤਾ, ਮੈਨੂੰ ਕੋਈ ਸਾਈਡ ਇਫੈਕਟ ਨਹੀਂ ਹੈ। ਸਿੰਗਲ ਪਰਸੈਂਟ ਵੀ ਮੈਨੂੰ ਕੋਈ ਸਾਈਡ ਇਫੈਕਟ ਹੈ ਨਹੀਂ। ਜੈਨੂਅਨ ਪ੍ਰੋਡਕਟ ਆ, ਹਰਬਲ ਪ੍ਰੋਡਕਟ ਆ, ਨੇਚਰੋਪੈਥੀ ਦਾ ਪ੍ਰੋਡਕਟ ਆ, ਕੋਈ ਦਿੱਕਤ ਨਹੀਂ ਆਏਗੀ ਲਾਈਫ ਦੇ ਵਿੱਚ।